ਸਾਰੇ ਕਹਿੰਦੇ ਸੀ ਭਾਊ ਨੂੰ ਬਾਹਰ ਲਿਆਉਣਾ ਹੈ, ਬੜੀ ਛੇਤੀ ਗੁਰੂ ਮਹਾਰਾਜ ਕਿਰਪਾ ਕਰਨ, ਅਕਤੂਬਰ ਦੇ ਮਹੀਨੇ ਦੇ ਵਿੱਚ ਭਾਈ Amritpal Singh ਦਾ ਕੇਸ ਹੈ ਜੋ ਗੁਰੂ ਪਾਤਸ਼ਾਹ ਜਿਹੜਾ ਸੁਪਰੀਮ ਕੋਰਟ ਤੋਂ ਜਿਤਾਉਣਗੇ।
ਉਹਦੇ ਚ NSA ਟੁੱਟੂਗੀ, ਪੰਜਾਬ ਲਿਆਂਦਾ ਜਾਊਗਾ।
ਜਿਹੜੇ ਸਾਰੇ ਪੰਜਾਬ ਦੀ ਆਵਾਮ ਕਹਿ ਰਹੀ ਹੈ ਵੀ ਐਮਪੀ ਭਾਈ Amritpal Singh ਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਉਣਾ ਹੈ, ਸੀਐਮ ਪੰਜਾਬ ਬਣਾਉਣਾ ਹੈ 2027 ਦੇ ਵਿੱਚ, ਤਾਂ ਉਸੇ ਚੀਜ਼ ਦੀ ਤਿਆਰੀ ਹੈ, ਮੁੱਖ ਮੰਤਰੀ ਬਣਾ ਕੇ ਭਾਈ Amritpal Singh ਨੂੰ ਬਾਹਰ ਲੈ ਕੇ ਆਵਾਂਗੇ।
ਤੁਹਾਨੂੰ ਇਹ ਲੱਗਦਾ ਕਿ 27 ਦੇ ਵਿੱਚ ਮੁੱਖ ਮੰਤਰੀ ਤੈਅ? 27 ਦੇ ਵਿੱਚ ਮੁੱਖ ਮੰਤਰੀ ਬਣਨ ਦੇ ਵੀ ਸੁਪਨੇ ਸਾਰੇ ਹੀ ਵੇਖੀ ਬੈਠੇ, ਪਰ ਹਕੀਕਤ ਦੇ ਵਿੱਚ ਤੁਹਾਨੂੰ ਫਿਰ ਕੀ ਲੱਗਦਾ ਜੇ ਪਾਰਟੀ ਵਾਈਜ਼ ਉੱਪਰ ਉੱਠ ਕੇ ਗੱਲ ਕਰੋ ਤਾਂ? ਅਕਾਲੀ ਦਲ ਇੱਕ ਹੋਰ ਨਵਾਂ ਬਣਿਆ, ਜੇ ਇਹ ਤੁਸੀਂ ਕੀ ਸਮਝੌਤੇ ਨਾਲ ਚੱਲੋਗੇ, ਅਲੱਗ-ਅਲੱਗ ਚੱਲੋਗੇ, ਕਿਸ ਤਰੀਕੇ ਦਾ ਰਹੂਗਾ ਉਹਨਾਂ ਲਈ?
ਦੇਖੋ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਕੇ ਨਹੀਂ ਹੋਏ, ਬਸ ਸਰਸੇ ਵਾਲੇ ਨੂੰ ਸ਼ਹਿ ਦਿੱਤੀ, ਉਹਨੂੰ ਕਿਹਾ ਤੂੰ ਸੱਤ ਸਤਾਰੇ ਸਜਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਕਲ ਕਰ, ਬੇਅਦਬੀ ਕਰ 2012 ਦੇ ਵਿੱਚ ਚੋਣਾਂ ਤੋਂ ਪਹਿਲਾਂ।
ਪਰ ਅਕਾਲ ਤਖਤ ਤੇ ਮਾਫੀਨਾਮੇ ਤੋਂ ਬਾਅਦ ਇਹ ਚੀਜ਼ਾਂ ਮਾਫੀਨਾਮੇ ਚ ਆ ਜਾਂਦੀਆਂ ਹੁੰਦੀਆਂ, ਕਿ ਪ੍ਰਵਾਨ ਨਹੀਂ ਕੀਤਾ ਪੰਥ ਨੇ। ਅਕਾਲੀ ਦਲ ਪੁਰਾਣਾ ਵੀ ਕਹਿੰਦਾ, ਇਹ ਤਾਂ ਕਾਂਗਰਸ ਵਾਲੇ ਵੀ ਗੱਲਾਂ ਕਰਨ ਲੱਗ ਗਏ। ਕੈਪਟਨ ਅਮਰਿੰਦਰ ਸਿੰਘ ਦੀ ਇੰਟਰਵਿਊ ਆਈ, ਉਹ ਵੀ ਪੰਥਕ ਸ਼ੋਅ ਕਰ ਰਹੇ ਨੇ ਆਪਦੇ ਆਪ ਨੂੰ। ਇਹ ਤਾਂ ਸਾਰੇ ਹੀ ਕਰਦੇ ਨੇ ਕਿ ਇਲੈਕਸ਼ਨਾਂ ਦੇ ਨੇੜੇ ਆ ਕੇ ਕਰਦੇ ਨੇ। ਹਕੀਕਤ ਦੇ ਵਿੱਚ ਇਹ ਕੀ ਪੈਰਾਮੀਟਰ ਹੋਊਗਾ ਕਿ ਚੈੱਕ ਕਰੀਏ ਕਿ ਸਾਰੇ ਪੰਥ ਵਾਲੇ ਆ?
ਜਿਹੜੀ NSA ਲਾਈ ਹੈ, ਇਹ ਲਾਈ ਤਾਂ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੇ ਹੁਕਮਾਂ ਅਧੀਨ ਹੀ ਹੈ। ਜਿਹੜਾ ਡਿਟੇਨਿੰਗ ਅਥਾਰਟੀ ਦਾ ਡੀਸੀ ਅੰਮ੍ਰਿਤਸਰ ਹੈ ਨਾ, ਤੇ ਇਸ ਨੂੰ ਜਿਹੜਾ ਕਨਫਰਮ ਕੀਤਾ ਹੈ, ਸ਼ਹਿ ਦਿੱਤੀ ਹੈ, ਕੇਂਦਰ ਸਰਕਾਰ ਨੇ ਦਿੱਤੀ ਹੈ। ਤਾਂ ਮੁੱਖ ਮੰਤਰੀ ਬਣਾ ਕੇ ਤਾਂ ਜਦੋਂ ਸਰਕਾਰ ਨੂੰ ਦੇਖੋ, ਜਦੋਂ ਮੁੱਖ ਮੰਤਰੀ ਜਿਹੜਾ NSA ਲਵਾਉਣ ਵਾਲਾ ਹੈ ਤੇ ਜਦੋਂ ਮੁੱਖ ਮੰਤਰੀ ਬਦਲ ਗਿਆ, ਤੇ ਉਦੋਂ ਤਾਂ ਫਿਰ ਕਿਹੜੀ NSA ਰਹਿ ਜੂਗੀ?
ਕਿ 2027 ਦਾ ਏਜੰਡਾ ਕੀ ਹੈ? ਕਿਉਂਕਿ ਜੇਲ੍ਹ ਦੇ ਵਿੱਚ ਬੈਠੇ ਬੰਦੇ ਕੀ ਉਹਨਾਂ ਨੂੰ ਛੁਡਾਉਣਾ ਜਾਂ ਕੋਈ ਹੋਰ ਕੁਛ ਆ? ਕਿਉਂਕਿ ਲੋਕਾਂ ਦੇ ਵਿੱਚ ਬਹੁਤ ਵੱਡੀ ਚਰਚਾ ਚੱਲ ਜਿਹੜਾ ਨਵਾਂ ਅਕਾਲੀ ਦਲ ਆ, ਉਹਦੇ ਨਾਲ ਸ਼ਾਇਦ ਸਮਝੌਤੇ ਦੀ ਗੱਲ ਤੁਹਾਡੀ ਚੱਲ ਰਹੀ ਹੈ, ਕਿਵੇਂ ਨੇਪਰੇ ਚੜ੍ਹਦੀ ਉਹ ਆਉਣ ਵਾਲਾ ਪ੍ਰੋਸੈਸ ਆ। ਉਹਨਾਂ ਦੀ ਕਹਿੰਦੇ ਬੀਜੇਪੀ ਨਾਲ ਬੜੀ ਚੰਗੀ ਹੈ, ਬੀਜੇਪੀ ਅੰਮ੍ਰਿਤਪਾਲ ਦਾ ਅੜਿੱਕਾ, ਫਿਰ ਇਹ ਅੜਿੱਕਾ ਬਣ ਕਿੱਥੇ ਰਿਹਾ ਹੈ? ਮਤਲਬ ਤੁਹਾਡੀ ਤਾਂ ਉਹਨਾਂ ਨਾਲ ਪਾਰਟੀ ਦੇ ਤੌਰ ਤੇ ਬੜੀ ਤਗੜੀ ਸਾਂਝ ਪੈਣ ਵਾਲੀ ਹੈ ਤੇ ਉਹ ਅੰਮ੍ਰਿਤਪਾਲ ਨੂੰ ਰੋਕੀ ਬੈਠੇ ਜੇਲ੍ਹ ਦੇ ਵਿੱਚ, ਫਿਰ ਕਿੱਦਾਂ ਦਾ ਜਾਊਗਾ ਮੈਸੇਜ? ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਚੱਲ ਰਹੀ ਹੈ ਤੇ ਜਿੰਨੀਆਂ ਪਾਰਟੀਆਂ ਨੇ ਸਾਰੀਆਂ ਪੱਬਾਂ ਭਾਰ ਹੋਈਆਂ ਬੈਠੀਆਂ। ਹਰੇਕ ਨੂੰ ਐ ਆ ਕਿ 2027 ਦੀ ਜੇ ਹੋਂਦ ਬਚਾਉਣੀ ਹੈ, 2027 ਦੇ ਵਿੱਚ ਮੁੱਖ ਮੰਤਰੀ ਬਣਨਾ ਹੈ ਤੇ ਉੱਥੇ ਜਿਹੜਾ ਵੋਟ ਬੈਂਕ ਚੰਗਾ ਜਾਂ ਸੱਤਾ ਦੇ ਵਿੱਚ ਆਉਣ ਦੇ ਲਈ ਸਾਨੂੰ ਜਿਮਨੀ ਚੋਣ ਜਿੱਤਣੀ ਪਊਗੀ। ਪਰ ਆਮ ਆਦਮੀ ਪਾਰਟੀ ਦੀ ਵੀ ਹੋਂਦ ਬਚਣੀ ਇਸੇ ਤੇ ਆ ਕਿ ਉਹ ਵੀ ਚਾਹੁੰਦੇ ਨੇ ਕਿ ਸਾਡੀ ਜਿਹੜੀ ਹੈ ਮਾਝੇ ਦੇ ਵਿੱਚ ਪਕੜ ਬਣੇ, ਕਿਉਂਕਿ ਇਹ ਜਿਹੜਾ ਹਲਕਾ ਆਉਂਦਾ ਹੈ ਖਡੂਰ ਸਾਹਿਬ ਹਲਕੇ ਦੇ ਅੰਡਰ ਵਿਧਾਨ ਸਭਾ ਹਲਕਾ ਆਉਂਦਾ ਹੈ ਤੇ ਇਸ ਕਰਕੇ Amritpal Singh ਦਾ ਉਧਰ ਕਾਫੀ ਪ੍ਰਭਾਵ ਆ, ਉਸ ਚੀਜ਼ ਨੂੰ ਲੈ ਕੇ ਵੀ ਕਾਫੀ ਚਰਚਾ ਤੇ ਚਰਚਾ ਕਰਾਂਗੇ। ਸਾਡੇ ਨਾਲ ਨੇ ਐਡਵੋਕੇਟ ਇਮਾਨ ਸਿੰਘ ਖਾਰਾ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਮਾਨ ਸਿੰਘ ਜੀ, ਤੁਸੀਂ Amritpal Singh ਨੂੰ ਰਿਪਰੈਜ਼ੈਂਟ ਕਰਦੇ ਹੋ ਵਕਾਲਤ ਦੇ ਤੌਰ ਤੇ, ਪਰ ਜਿਹੜੀ ਜਿਮਨੀ ਚੋਣ ਆ ਉਹ ਬੜੀ ਹੋਂਦ ਦਾ ਕਾਰਨ ਬਣੇਗੀ ਸਾਰਿਆਂ ਦੇ ਲਈ, ਕਿਉਂਕਿ ਹਰੇਕ ਦਾ ਜ਼ੋਰ ਲੱਗਣਾ। ਅਕਾਲੀ ਦਲ ਆਪਦਾ ਲਾ ਰਿਹਾ, ਅਕਾਲੀ ਦਲ ਵਾਰਸ ਆਪਦਾ ਲਾ ਰਹੇ ਨੇ, ਹੋਰ ਵੀ ਜਿੰਨੇ ਨੇ, ਆਮ ਆਦਮੀ ਪਾਰਟੀ ਨੇ ਤਾਂ ਲਾਉਣਾ ਹੀ ਹੈ ਕਿਉਂਕਿ ਸੱਤਾ ਦੇ ਵਿੱਚ ਨੇ, ਕਾਂਗਰਸ ਵੀ ਪੱਬਾ ਭਾਰ ਆ, ਹਰੇਕ ਚਾਹੁੰਦਾ ਕਿ ਸਾਡੀ ਉਹ ਸੀਟ ਹੱਥ 'ਚ ਹੋਵੇ।
ਨਹੀਂ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਜੀ। ਜੋ ਪਾਰਟੀ ਪ੍ਰਧਾਨ ਨੇ, ਜੋ ਆਪਣੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਉਸਦੇ ਪ੍ਰਧਾਨ ਮੈਂਬਰ ਆਫ ਪਾਰਲੀਮੈਂਟ ਭਾਈ Amritpal Singh ਨੇ, ਉਸ ਦੀ ਜੋ ਐਮਪੀ ਕਨਸਟੀਟੂਐਂਸੀ ਹੈ, ਲੋਕ ਸਭਾ ਖਡੂਰ ਸਾਹਿਬ ਕਨਸਟੀਟੂਐਂਸੀ ਹੈ, ਉਸ ਦਾ ਇੱਕ ਅਹਿਮ ਹਿੱਸਾ ਹੈ ਜੋ ਐਮਐਲਏ ਹਲਕਾ ਹੈ ਤਰਨਤਾਰਨ ਦਾ। ਉਦੋਂ ਵੀ ਬੀਤੇ ਸਾਲ ਜੂਨ ਦੇ ਮਹੀਨੇ ਦੇ ਵਿੱਚ 2024 ਦੇ ਵਿੱਚ ਤਾਂ ਬੜੀ ਵੱਡੀ ਬਹੁਮਤ ਦੇ ਨਾਲ ਜੋ ਐਮਐਲਏ ਹਲਕਾ ਤਰਨਤਾਰਨ ਨੇ ਭਾਈ Amritpal Singh ਨੂੰ ਜੇਤੂ ਜੋ ਬਣਾਇਆ ਸੀ। ਲੋਕ ਸਭਾ ਸੀਟਾਂ ਦੇ ਵਿੱਚ ਬੜਾ ਵੱਡਾ ਇਸ ਹਲਕੇ ਦਾ ਯੋਗਦਾਨ ਹੈ। ਤੇ ਮੈਂ ਵੀ ਆ ਜਿਹੜੇ ਹਲਕੇ ਨੇ ਮਾਝੇ ਦੇ, ਉਹਨਾਂ ਦਿਨਾਂ 'ਚ ਬਹੁਤ ਪ੍ਰਚਾਰ ਦਾ ਮੌਕਾ ਮਿਲਿਆ ਸੀ, ਸੇਵਾ ਕਰਨ ਦਾ ਮੌਕਾ ਮਿਲਿਆ ਸੀ, ਤਾਂ ਬਹੁਤ ਜ਼ਿਆਦਾ ਉਤਸ਼ਾਹ ਸੀ। ਤਰਨਤਾਰਨ, ਖੇਮਕਰਨ, ਪੱਟੀ, ਇਹਨਾਂ ਸਾਰੇ ਐਮਐਲਏ ਹਲਕਾਂ ਦੇ ਵਿੱਚ ਤੁਸੀਂ ਲਾ ਲਓ ਵੀ ਅਸੀਂ ਇੱਕ ਉਦੋਂ ਰੋਡ ਮਾਰਚ ਕੱਢਿਆ ਸੀ ਮੋਟਰਸਾਈਕਲਾਂ ਦੇ ਉੱਪਰ। ਆ ਤਰਨਤਾਰਨ ਏਰੀਆ ਵੀ ਸੀ, ਪੱਟੀ ਵੀ ਸੀ, ਖੇਮਕਰਨ ਵੀ ਸੀ, ਤੇ ਜਿਹੜੀਆਂ ਵੀਡੀਓਜ਼ ਨੇ, ਰੀਲਾਂ ਨੇ ਮੇਰੇ ਸੋਸ਼ਲ ਮੀਡੀਆ ਤੇ ਪਈਆਂ ਹੋਣਗੀਆਂ, ਤੇ ਹਜ਼ਾਰਾਂ ਨੌਜਵਾਨਾਂ ਦਾ ਬੜਾ ਵੱਡਾ ਹੜ੍ਹ ਸੀ। ਸਾਰੇ ਕਹਿੰਦੇ ਸੀ ਭਾਊ ਨੂੰ ਬਾਹਰ ਲਿਆਉਣਾ ਹੈ। ਤੇ ਹੁਣ ਜਿਹੜੇ ਸਾਰੇ ਪੰਜਾਬ ਦੀ ਆਵਾਮ ਕਹਿ ਰਹੀ ਹੈ ਵੀ ਐਮਪੀ ਭਾਈ Amritpal Singh ਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਉਣਾ ਹੈ, ਸੀਐਮ ਪੰਜਾਬ ਬਣਾਉਣਾ ਹੈ 2027 ਦੇ ਵਿੱਚ, ਤਾਂ ਉਸੇ ਚੀਜ਼ ਦੀ ਤਿਆਰੀ ਹੈ ਜੋ ਇਹ ਪਾਰਟੀ ਕਰਦੀ ਪਈ ਹੈ। ਤੇ ਅਸੀਂ ਜਿਹੜਾ ਉੱਥੇ ਬਾਪੂ ਤਰਸੇਮ ਸਿੰਘ ਜੀ ਹੋਰਾਂ ਨੇ ਤੇ ਹੋਰ ਜਿੰਨੇ ਜਿਹੜੇ ਪਾਰਟੀ ਦੇ ਜੋ ਅਹੁਦੇਦਾਰ ਨੇ, ਆਗੂ ਸਾਹਿਬਾਨ ਨੇ, ਉਹਨਾਂ ਨੇ ਪੂਰੀ ਉੱਥੇ ਲਾਮਬੰਦੀ ਕੀਤੀ ਹੋਈ ਹੈ। ਜਿਹੜਾ ਐਮਐਲਏ ਹਲਕਾ ਸੀ ਜ਼ੋਨ ਵਿੱਚ ਵੰਡ ਦਿੱਤਾ ਹੈ ਤੇ ਤਿੰਨ ਤਿੰਨ ਚਾਰ ਚਾਰ ਪਿੰਡਾਂ ਦੇ ਉੱਪਰ ਇੰਚਾਰਜ ਲਾ ਦਿੱਤੇ ਨੇ, ਤੇ ਪੂਰਾ ਆਪਦੇ ਵੱਲੋਂ ਅਸੀਂ ਜੋ ਉੱਥੇ ਕਰ ਰਹੇ ਹਾਂ, ਚਾਰਾਜੋਈ ਕਰ ਰਹੇ ਹਾਂ, ਲੋਕਾਂ ਨੂੰ ਜਥੇਬੰਦ ਕਰ ਰਹੇ ਹਾਂ, ਲਾਮਬੰਦ ਕਰ ਰਹੇ ਹਾਂ। ਤੇ ਜਿਹੜਾ ਮੈਸੇਜ ਹੈ, ਇਸ ਚੀਜ਼ ਦਾ ਮੈਸੇਜ ਹੈ ਵੀ ਭਾਈ Amritpal Singh ਨੂੰ 2027 ਚ ਮੁੱਖ ਮੰਤਰੀ ਬਣਾਉਣਾ ਹੈ, ਘਰ ਘਰ ਅਸੀਂ ਉੱਥੇ ਮੈਸੇਜ ਪਹੁੰਚਾ ਦਿੱਤਾ ਹੈ ਤੇ ਲੋਕ ਵੀ ਬੜੇ ਉਤਸ਼ਾਹ ਦੇ ਵਿੱਚ ਨੇ। ਤੇ ਬੀਤੇ ਦਿਨ ਇਹ ਚੋਣਾਂ ਦਾ ਅਨਾਉਂਸਮੈਂਟ ਵੀ ਹੋ ਚੁੱਕੀ ਹੈ ਤੇ ਹੁਣ ਉੱਥੇ ਜਾ ਕੇ ਹੋਰ ਮਿਹਨਤ ਕਰਾਂਗੇ ਜੀ।
ਜਦੋਂ ਸੰਦੀਪ ਸਿੰਘ ਸਨੀ ਦਾ ਨਾਮ ਆਉਂਦਾ, ਮੈਂ ਕਿਸੇ ਨੂੰ ਡੀਫੇਮ ਕਰਨ ਦੇ ਲਈ ਸਵਾਲ ਨਹੀਂ ਕਰ ਰਿਹਾ, ਪਰ ਜਦੋਂ ਸੰਦੀਪ ਸਿੰਘ ਸਨੀ ਦਾ ਨਾਮ ਆਉਂਦਾ ਤੇ ਪਹਿਲਾਂ ਕਹਿੰਦੇ ਕਿ ਭਾਈ Amritpal Singh ਨੂੰ ਵੋਟਾਂ ਪਾਈਆਂ, ਉਹ ਜੇਲ੍ਹ ਦੇ ਵਿੱਚੋਂ ਨਹੀਂ ਛੱਡਿਆ। ਹੁਣ ਜੇਲ੍ਹ ਦੇ ਵਿੱਚ ਬੈਠੇ ਨੂੰ ਵੋਟਾਂ ਪਾਈਆਂ, ਕੀ 2027 ਦਾ ਏਜੰਡਾ ਕੀ ਹੈ? ਕਿਉਂਕਿ ਜੇਲ੍ਹ ਦੇ ਵਿੱਚ ਬੈਠੇ ਬੰਦੇ ਕੀ ਉਹਨਾਂ ਨੂੰ ਛੁਡਾਉਣਾ ਜਾਂ ਕਿ ਹੋਰ ਕੁਛ ਆ? ਕਿਉਂਕਿ ਲੋਕਾਂ ਦੇ ਵਿੱਚ ਬਹੁਤ ਵੱਡੀ ਚਰਚਾ ਚੱਲ ਰਹੀ ਹੈ।
ਨਹੀਂ ਦੇਖੋ ਜੀ, ਇਹ ਗੱਲ ਐਦਾਂ ਹੁੰਦੀ ਹੈ ਜੀ ਭਾਈ ਸਾਹਿਬ, ਗੱਲ ਇਸ ਤਰੀਕੇ ਨਾਲ ਹੈ ਵੀ ਜਦੋਂ 2024 ਦੀਆਂ ਜਿਹੜੀਆਂ ਚੋਣਾਂ ਸੀ ਤਾਂ ਉਦੋਂ ਕੀ ਸੀ ਵੀ ਜੋ ਉਸ ਤੋਂ ਪਹਿਲਾਂ ਆਪਣੀ ਜਿਹੜੀ ਵਾਰਿਸ ਪੰਜਾਬ ਦੇ ਜਿਹੜੀ ਜਥੇਬੰਦੀ ਹੈ, ਉਹ ਬਾਈ ਦੀਪ ਸਿੱਧੂ ਨੇ ਇਸ ਦਾ ਨੀਂਹ ਪੱਥਰ ਰੱਖਿਆ ਸੀ। ਪਹਿਲੇ ਪ੍ਰਧਾਨ ਸਨ ਬਾਈ ਦੀਪ ਸਿੱਧੂ, ਤੇ ਬਾਈ ਦੀਪ ਸਿੱਧੂ ਨੇ ਇਹ ਜਥੇਬੰਦੀ ਇਸ ਕਰਕੇ ਬਣਾਈ ਸੀ ਤਾਂ ਕਿ ਜਿਹੜਾ ਪੰਜਾਬ ਹੈ ਇਸ ਦਾ ਪਾਰ ਉਤਾਰਾ ਹੋ ਸਕੇ, ਇਸ ਦੀ ਬਿਹਤਰੀ ਹੋ ਸਕੇ, ਪੰਥ ਤੇ ਪੰਜਾਬ ਬਚਾਇਆ ਜਾ ਸਕੇ। ਕਿਉਂਕਿ ਜੇ ਪੰਜਾਬ ਬਚਦਾ ਤੇ ਪੰਥ ਬਚਦਾ, ਪੰਥ ਬਚਦਾ ਤਾਂ ਪੰਜਾਬ ਬਚਦਾ। ਤਾਂ ਪੰਜਾਬ ਦੇ ਵੱਧ ਅਧਿਕਾਰਾਂ ਦੇ ਲਈ, ਪੰਜਾਬ ਦੇ ਜਿਹੜਾ ਆਟੋਨਮੀ ਹੈ, ਖੁਦ ਮੁਖਤਿਆਰੀ ਦੇ ਲਈ, ਜਿਹੜਾ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੇ ਲਈ, ਪੰਜਾਬ ਦੇ ਪਾਣੀਆਂ ਦੇ ਲਈ, BBMB ਦੇ ਲਈ, ਪੰਜਾਬ ਦੀ ਰਾਜਧਾਨੀ ਦੇ ਲਈ, ਪੰਜਾਬ ਵਿੱਚੋਂ ਆਵਾਸ ਜਿਹੜਾ ਇੱਥੇ ਹੁੰਦਾ ਜਾ ਰਿਹਾ ਪ੍ਰਵਾਸੀਆਂ ਦਾ, ਉਸ ਨੂੰ ਰੋਕਣ ਦੇ ਲਈ, ਪੰਜਾਬ ਵਿੱਚੋਂ ਪ੍ਰਵਾਸ ਜਿਹੜਾ ਬਾਹਰ ਹੁੰਦਾ ਜਾ ਰਿਹਾ ਪੰਜਾਬੀਆਂ ਦਾ, ਉਸ ਨੂੰ ਠੱਲ ਪਾਉਣ ਦੇ ਲਈ ਇਹ ਜਥੇਬੰਦੀ ਬਣਾਈ ਗਈ ਸੀ। ਸਭ ਤੋਂ ਵੱਡਾ ਜਿਹੜਾ ਇਸ ਦਾ ਏਮ ਸੀ, ਮੋਟੋ ਸੀ, ਉਹ ਸੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਤੇ ਉਸੇ ਚੀਜ਼ ਦੇ ਉੱਪਰ ਚੱਲਦਿਆਂ ਹੋਇਆਂ ਦੂਸਰੇ ਪ੍ਰਧਾਨ ਐਮਪੀ ਭਾਈ Amritpal Singh ਨੇ ਖਾਲਸਾ ਵਹੀਰ ਚਲਾਈ ਤੇ ਚੜ੍ਹਦੀ ਕਲਾ ਹੋਈ। ਕਿੰਨੇ ਨੌਜਵਾਨਾਂ ਨੇ ਨਸ਼ਾ ਤਿਆਗਿਆ, ਗੁਰੂ ਮਹਾਰਾਜ ਦੇ ਲੜ ਲੱਗੇ। ਸਰਕਾਰਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗੀਆਂ ਤੇ ਉਹਨਾਂ ਨੇ NSA ਲਾ ਦਿੱਤੀ। ਤਾਂ ਉਸ ਤੋਂ ਬਾਅਦ ਤੁਸੀਂ ਜਿਹੜੀ ਗੱਲ ਕੀਤੀ ਹੈ, ਚੋਣਾਂ ਦੀ ਗੱਲ ਕੀਤੀ ਹੈ, ਤਾਂ ਉਹਨਾਂ ਚੋਣਾਂ ਦਾ ਮੇਨ ਮੰਤਵ ਸੀ ਇੱਕ ਤਰੀਕੇ ਦੇ ਨਾਲ ਸੰਵਿਧਾਨਕ ਤਰੀਕੇ ਦੇ ਨਾਲ, ਕਾਨੂੰਨਨ ਤਰੀਕੇ ਦੇ ਨਾਲ ਸਰਕਾਰਾਂ ਤੱਕ, ਦਿੱਲੀ ਦਰਬਾਰ ਤੱਕ ਇਹ ਮੈਸੇਜ ਲਾਉਣਾ ਵੀ ਪੰਜਾਬ ਦੇ ਲੋਕ ਇਸ ਸਮੇਂ ਜੇ ਕਿਸੇ ਦੀ ਲੀਡਰਸ਼ਿਪ ਅਧੀਨ ਇਕੱਠੇ ਹੋਣਾ ਚਾਹੁੰਦੇ ਨੇ ਤੇ ਉਹ ਭਾਈ Amritpal Singh ਨੇ। ਇਹ ਇੱਕ ਚੀਜ਼ ਸੀ ਲੋਕਤੰਤਰ ਥਰੂ, ਡੈਮੋਕ੍ਰੇਸੀ ਥਰੂ, ਵੋਟਾਂ ਥਰੂ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਮੈਸੇਜ ਲਾਉਣਾ ਵੀ ਤੁਸੀਂ ਜਿਹੜੀ NSA ਲਾਈ ਹੈ ਨਜਾਇਜ਼ ਜਾਂ ਗਲਤ ਲਾਈ। ਤਾਂ ਉਹ ਮੰਤਵ ਸੀ ਇੱਕ ਤਰੀਕੇ ਦੇ ਨਾਲ ਜਮਹੂਰੀਅਤ ਥਰੂ ਸਰਕਾਰਾਂ ਤੇ ਪ੍ਰੈਸ਼ਰ ਪਾਉਣਾ ਵੀ ਰਿਹਾਈ ਹੋਵੇ। ਤੇ ਉਸ ਤੋਂ ਬਾਅਦ ਜਿਵੇਂ ਕਿ ਤੁਸੀਂ ਦੇਖ ਲਓ 2 ਲੱਖ ਦੀ ਲੀਡ ਬਣੀ, ਤਾਂ ਸਾਰੀ ਜਿਹੜੀ ਕੌਮ ਪੰਥੀ ਗੱਲ ਆਖ ਰਿਹਾ ਸੀ ਵੀ ਹੁਣ ਜਿਹੜਾ ਭਾਈ Amritpal Singh ਲੋਕ ਸਭਾ ਜਿੱਤ ਚੁੱਕੇ ਨੇ ਤੇ ਹੁਣ ਇਹਨਾਂ ਨੂੰ ਜਿਹੜੀ ਹੈ ਪੰਜਾਬ ਦੀ ਵਾਗਡੋਰ ਸਾਂਭਣੀ ਚਾਹੀਦੀ ਹੈ। ਤੇ ਉਸੇ ਅਧੀਨ ਜਿਹੜੀ ਅਰਦਾਸ ਬੇਨਤੀ ਕਰਕੇ ਅਕਾਲ ਤਖਤ ਸਾਹਿਬ ਉੱਪਰ ਇਹ ਪਾਰਟੀ ਬਣਾਈ ਗਈ ਹੈ। ਪਿਛਲੇ ਸਾਲ ਸਤੰਬਰ ਦੇ ਮਹੀਨੇ 2024 ਚ ਅਰਦਾਸ ਬੇਨਤੀ ਹੋਈ ਸੀ, ਮਾਘੀ ਵਾਲੇ ਦਿਨ ਜਿਹੜਾ ਪਾਰਟੀ ਦਾ ਸ਼ੁਭ ਆਗਮਨ ਹੋ ਗਿਆ। ਤੇ ਉਸ ਤੋਂ ਬਾਅਦ ਚੋਂ ਅਸੀਂ ਜਿਹੜਾ ਨਿਰੰਤਰ ਧਰਾਤਲ ਦੇ ਉੱਪਰ ਕੰਮਕਾਰ ਕਰ ਰਹੇ ਹਾਂ, ਲੋਕਾਂ ਤੱਕ ਜਿਹੜਾ ਮੈਸੇਜ ਹੈ ਪਾਰਟੀ ਦਾ ਵੀ ਪੰਜਾਬ ਨੂੰ ਬਚਾਉਣਾ, ਪੰਥ ਨੂੰ ਬਚਾਉਣਾ ਹੈ, ਉਸ ਲਈ ਇਹ ਪਾਰਟੀ ਹੈ। ਤੇ ਇਸ ਸਾਰੇ ਚੀਜ਼ ਦੇ ਵਿੱਚ ਇਸ ਤਖੱਲਸ ਅਧੀਨ, ਪੰਥ ਪੰਜਾਬ ਨੂੰ ਬਚਾਉਣ ਅਧੀਨ ਸਾਰੇ ਮਸਲੇ ਆ ਜਾਂਦੇ ਆ। ਕੋਈ ਮਸਲਾ ਰਹਿ ਹੀ ਨਹੀਂ ਜਾਂਦਾ ਵੀ ਜਿਹੜਾ ਪੰਜਾਬ ਦੀ ਹੋਂਦ ਦੇ ਨਾਲ ਨਾ ਜੁੜਿਆ ਹੋਵੇ। ਤੇ ਇਹ ਸਾਰੇ ਮਸਲੇ ਨੇ। ਸਾਡਾ ਜਿਹੜਾ ਮੈਨੀਫੈਸਟੋ ਹੈ, ਸਾਡਾ ਏਜੰਡਾ ਹੈ, ਉਹ ਵੀ ਬੜੀ ਛੇਤੀ ਅਸੀਂ ਲੋਕਾਂ ਵਿੱਚ ਲੈ ਕੇ ਜਾਵਾਂਗੇ। ਤੇ ਰਿਹਾਈ ਤਾਂ ਹੈ ਹੀ ਹੈ। ਹੁਣ ਜੇ ਭਾਈ Amritpal Singh ਜਦੋਂ ਚੋਣਾਂ ਹੋ ਰਹੀਆਂ ਸੀ ਤਾਂ ਇੱਕ ਹੀ ਤੁਹਾਡੇ ਵਾਂਗ ਕੋਈ ਸੂਝਵਾਨ ਪੱਤਰਕਾਰ ਹੈਗੇ ਨੇ, ਉਹਨਾਂ ਨੇ ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰਾਂ ਨੂੰ ਇਹ ਗੱਲ ਪੁੱਛੀ ਸੀ ਮਈ 2024 ਦੇ ਵਿੱਚ ਚੋਣ ਪ੍ਰਚਾਰ ਦੌਰਾਨ ਵੀ ਜੇ ਕਿਤੇ MLA ਬਣ ਕੇ ਨਹੀਂ ਕੱਢਦੇ ਤਾਂ ਫਿਰ ਤੁਸੀਂ, ਸੌਰੀ, ਮੈਂਬਰ ਪਾਰਲੀਮੈਂਟ ਬਣ ਕੇ ਨਹੀਂ ਕੱਢਦੇ ਭਾਈ Amritpal Singh ਨੂੰ, ਤਾਂ ਤੁਸੀਂ ਕਿਵੇਂ ਕਢਾ ਲਓਗੇ? ਤਾਂ ਉਦੋਂ ਉਹਨਾਂ ਨੇ ਜਵਾਬ ਦਿੱਤਾ ਸੀ ਫਿਰ ਅਸੀਂ ਮੁੱਖ ਮੰਤਰੀ ਬਣਾ ਕੇ ਭਾਈ Amritpal Singh ਨੂੰ ਬਾਹਰ ਲੈ ਕੇ ਆਵਾਂਗੇ, ਕਿਉਂਕਿ ਜਿਹੜੀ NSA ਲਾਈ ਹੈ, ਇਹ ਲਾਈ ਤਾਂ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੇ ਹੁਕਮਾਂ ਅਧੀਨ ਹੀ ਹੈ ਜੀ। ਜਿਹੜਾ ਡਿਟੇਨਿੰਗ ਅਥਾਰਟੀ ਦਾ DC Amritsar ਹੈ ਨਾ ਜੀ, ਤੇ ਇਸ ਨੂੰ ਜਿਹੜਾ ਕਨਫਰਮ ਕੀਤਾ ਹੈ, ਸ਼ਹਿ ਦਿੱਤੀ ਹੈ, ਕੇਂਦਰ ਸਰਕਾਰ ਨੇ ਦਿੱਤੀ ਹੈ। ਤਾਂ ਮੁੱਖ ਮੰਤਰੀ ਬਣਾ ਕੇ ਤਾਂ ਜਦੋਂ ਸਰਕਾਰ ਨੂੰ ਦੇਖੋ, ਜਦੋਂ ਮੁੱਖ ਮੰਤਰੀ ਜਿਹੜਾ NSA ਲਵਾਉਣ ਵਾਲਾ ਹੈ ਤੇ ਜਦੋਂ ਮੁੱਖ ਮੰਤਰੀ ਬਦਲ ਗਿਆ ਤੇ ਉਦੋਂ ਤਾਂ ਫਿਰ ਕਿਹੜੀ NSA ਰਹਿ ਜੂਗੀ ਜੀ? ਹਾਂਜੀ।
ਤੁਹਾਨੂੰ ਇਹ ਲੱਗਦਾ ਕਿ 27 ਦੇ ਵਿੱਚ ਮੁੱਖ ਮੰਤਰੀ ਤੈਅ?
ਦੇਖੋ, ਸਾਰੇ ਪੰਜਾਬ ਦੇ ਲੋਕਾਂ ਨੂੰ ਲੱਗਦਾ ਜੀ, ਬੱਚਾ ਬੱਚਾ, ਤੁਸੀਂ ਪਿੰਡਾਂ 'ਚ ਜਾਓ, ਸ਼ਹਿਰਾਂ 'ਚ ਜਾਓ, ਸਾਰੇ ਕਹਿੰਦੇ ਨੇ ਭਾਈ Amritpal Singh ਹੀ ਪੰਜਾਬ ਦੇ ਮੁੱਖ ਮੰਤਰੀ ਹੋਣਗੇ 2027 ਦੇ ਵਿੱਚ। ਸਾਡੀ ਪਾਰਟੀ ਨੇ ਤਾਂ ਬਕਾਇਦਾ ਮਤਾ ਪਾਸ ਕੀਤਾ ਹੋਇਆ ਇਸ ਚੀਜ਼ ਤੇ। ਇੱਕ ਉਹਨਾਂ ਨੇ ਜਿਹੜੀ ਸੀਟ ਹੈ, ਚਾਹੇ ਮਾਝਾ ਉਹਨਾਂ ਦੀ ਪਾਰਟੀ ਦੀ ਜਿਹੜੀ ਬੈਕਬੋਨ ਹੈ, ਪਰ ਮਾਲਵੇ ਵਿੱਚ ਬੜਾ ਵਿਸਤਾਰ ਹੋ ਰਿਹਾ ਪਾਰਟੀ ਦਾ ਜੀ। ਤੇ ਭਾਈ Amritpal Singh ਨੂੰ ਬੇਨਤੀ ਕਰਾਂਗੇ ਵੀ ਮਾਲਵੇ ਵਿੱਚੋਂ ਵੀ ਉਹਨਾਂ ਨੂੰ ਜਿਹੜੀ ਚੋਣ ਹੈ ਇੱਕ ਸੀਟ ਦੇ ਉੱਪਰ ਲੜਨੀ ਚਾਹੀਦੀ ਹੈ ਜੀ।
ਜਿਵੇਂ ਨਾ ਇਹ ਜ਼ਿਮਨੀ ਚੋਣ ਨੂੰ ਲੈ ਕੇ ਹਰੇਕ ਪਾਰਟੀ ਨੂੰ ਐ ਆ ਕਿ ਅਸੀਂ ਜਿੱਤ ਗਏ, ਕਿਉਂਕਿ ਹੋਣਾ ਵੀ ਚਾਹੀਦਾ, ਚਲੋ ਜ਼ੋਰ ਲਾਉਂਦੇ ਆ ਸਾਰੇ, ਪਰ ਜਿਹੜਾ 27 ਦੇ ਵਿੱਚ ਆ, 27 ਦੇ ਵਿੱਚ ਮੁੱਖ ਮੰਤਰੀ ਬਣਨ ਦੇ ਵੀ ਸੁਪਨੇ ਸਾਰੇ ਹੀ ਵੇਖੀ ਬੈਠੇ ਨੇ, ਪਰ ਹਕੀਕਤ ਦੇ ਵਿੱਚ ਤੁਹਾਨੂੰ ਫਿਰ ਕੀ ਲੱਗਦਾ ਜੇ ਪਾਰਟੀ ਵਾਈਜ਼ ਉੱਪਰ ਉੱਠ ਕੇ ਗੱਲ ਕਰੋ ਤਾਂ?
ਦੇਖੋ, ਸੁਪਨੇ ਵੇਖਣ ਦਾ ਹੱਕ ਸਾਰਿਆਂ ਨੂੰ ਹੈ ਜੀ। ਜਿਹੜਾ ਇਨਸਾਨ ਪੈਦਾ ਹੁੰਦਾ ਸੁਪਨੇ ਦੇਖ ਸਕਦਾ ਹੈ, ਪਰ ਜਿਹੜੇ ਸੁਪਨੇ ਪੂਰੇ ਕਰਨੇ ਤਾਂ ਗੁਰੂ ਮਹਾਰਾਜ ਨੇ ਕਰਨੇ, ਜਿਨ੍ਹਾਂ ਦੇ ਉੱਪਰ ਜੋ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ, ਸੁਪਨਾ ਉਸੇ ਦਾ ਪੂਰਾ ਹੋਣਾ ਹੈ। ਤੇ ਹੁਣ ਪੂਰੀ ਪੰਜਾਬ ਦੀ ਆਵਾਮ ਨੇ ਸੁਪਨਾ ਦੇਖਿਆ, ਕੱਲ ਇੱਕ ਬੰਦੇ ਨੇ ਸੁਪਨਾ ਨਹੀਂ ਦੇਖਿਆ, ਪੂਰੀ ਪੰਜਾਬ ਦੀ ਆਵਾਮ ਨੇ ਸੁਪਨਾ ਦੇਖਿਆ ਵੀ ਭਾਈ Amritpal Singh ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ। ਤੇ ਜਿਹੜੀ ਆਪਣੀ ਤਰਨਤਾਰਨ ਜ਼ਿਮਨੀ ਚੋਣ ਹੈ, ਇਸ ਦੇ ਲਈ ਵੀ ਪਾਰਟੀ ਪੂਰੀ ਲਾਮਬੰਦ ਹੈ। ਛੇਤੀ ਅਸੀਂ ਜਿਹੜਾ ਆਪਦਾ ਅਫੀਸ਼ੀਅਲ ਤੌਰ ਤੇ ਕੈਂਡੀਡੇਟ ਦੀ ਅਨਾਉਂਸਮੈਂਟ ਵੀ ਕਰਾਂਗੇ। ਨਹੀਂ ਤਾਂ ਜੋ ਬਾਪੂ ਤਰਸੇਮ ਸਿੰਘ ਹੋਰਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕਰ ਹੀ ਦਿੱਤੀ ਹੈ ਵੀ ਦੇਖੋ ਬੀਬੀ ਖਾਲੜਾ ਜੀ ਨੂੰ ਤੇ ਜੋ ਆਪਣੇ ਸੰਦੀਪ ਸਿੰਘ ਸਨੀ ਹੋ ਗਏ ਜਾਂ ਉਹਨਾਂ ਦਾ ਪਰਿਵਾਰ ਹੋ ਗਿਆ, ਉਹਨਾਂ ਨੂੰ ਪਹਿਲ ਹੈ, ਤੇ ਜੇ ਕਿਤੇ ਉਹ ਚੋਣ ਲੜਨਗੇ ਤੇ ਅਸੀਂ ਵੀ ਜਿਹੜਾ ਸਾਥ ਦੇਵਾਂਗੇ। ਪਰ ਉਹਨਾਂ ਦੇ ਪਰਿਵਾਰ ਨੇ ਹਲੇ ਕੋਈ ਅਜੇ ਦੇਖੋ ਕੀ ਕਰਦੇ ਆ, ਕੀ ਸਲਾਹ ਮਸ਼ਵਰਾ ਕਰਦੇ ਆ, ਉਸ ਤੋਂ ਬਾਅਦ ਹੀ ਜਿਹੜੀ ਪਾਰਟੀ ਦੀ ਪਾਲਿਸੀ ਹੈ ਤੈਅ ਕਰ ਸਕਦੇ ਆ। ਹਾਂਜੀ।
ਇਹ ਜਿਹੜੇ ਖਡੂਰ ਸਾਹਿਬ ਸੀ ਸੀਟ, ਖਡੂਰ ਸਾਹਿਬ ਸੀਟ ਦੇ ਉੱਤੋਂ ਬੀਬੀ ਖਾਲੜਾ ਜੀ ਦਾ ਨਾਮ ਬਹੁਤ ਵੱਡੇ ਪੱਧਰ ਤੇ ਆਇਆ, ਖਡੂਰ ਸਾਹਿਬ ਵਾਲੇ।
ਤਰਨਤਾਰਨ।
ਉਸ ਤੋਂ ਬਾਅਦ ਭਾਈ Amritpal Singh ਉੱਥੋਂ ਐਮਪੀ ਬਣ ਜਾਂਦੇ ਆ।
ਹਾਂਜੀ।
ਹੁਣ ਲੋਕਾਂ ਦੇ ਵਿੱਚ ਇਹ ਸਵਾਲ ਸੀਗਾ ਕਿ ਬੀਬੀ, ਕਿਉਂਕਿ ਉਹਨਾਂ ਦਾ ਖਾਲੜਾ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ, ਤੇ ਉਹ ਚਾਹੁੰਦੇ ਸੀ ਕਿ ਬੀਬੀ ਐਮਐਲਏ ਬਣੇ, ਕਿ ਬੀਬੀ ਮੰਨੇ ਨਹੀਂ ਗਏ, ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਕੀ ਸੀਗਾ? ਉੱਥੇ ਨਾਮ ਉਹਨਾਂ ਦਾ ਬਹੁਤ ਵੱਡਾ ਚਰਚਾ ਸੀਗਾ, ਜੇ ਉਹ ਖੜਦੇ ਆ ਤੇ ਜਿੱਤਦੇ ਆ ਸਿੱਧਾ।
ਦੇਖੋ ਜੀ, ਹਾਲੇ ਤੱਕ ਮੇਰੇ ਹਿਸਾਬ ਦੇ ਨਾਲ ਜਿਹੜੀ ਫਾਈਨਲ ਗੱਲਬਾਤ ਹੈ ਉਹ ਪਾਰਟੀ ਪੱਧਰ ਤੇ ਬੀਬੀ ਜੀ ਨਾਲ ਹੋ ਰਹੀ ਹੈ, ਤੇ ਉਹ ਜਿਹੜੀਆਂ ਗੱਲਾਂ ਵੀ ਛੇਤੀ ਜਿਹੜੀਆਂ ਇਹ ਨਸ਼ਰ ਹੋਣਗੀਆਂ ਵੀ ਕੀ ਬਣਦਾ ਕੀ ਨਹੀਂ ਬਣਦਾ। ਪਰ ਮੈਂ ਤਾਂ ਫਿਰ ਵੀ ਜੋ ਬੀਬੀ ਜੀ ਨੂੰ ਤੇ ਹੋਰ ਵੀ ਚਾਹੇ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਹੱਥ ਜੋੜ ਕੇ ਵੀ ਜਿਹੜੀ ਇਹ ਪੰਥਕ ਤੌਰ ਤੇ ਆਪਾਂ ਨੂੰ ਜਿਹੜੀ ਸੀਟ ਹੈ ਇਹ ਲੜਨੀ ਚਾਹੀਦੀ ਹੈ। ਸਾਡੀ ਕੌਮ ਦਾ, ਸਾਡੇ ਪੰਜਾਬ ਦੀ ਹੋਂਦ ਦੀ ਲੜਾਈ ਹੈ। ਤਾਂ ਚਾਹੇ ਦੇਖੋ ਜਦੋਂ ਬੀਬੀ ਜੀ ਪਿਛਲੇ ਵਾਰ ਲੜੇ ਸਨ ਤਾਂ ਉਦੋਂ 2019 ਦੀਆਂ ਚੋਣਾਂ ਦੇ ਵਿੱਚ ਮੇਰੇ ਹਿਸਾਬ ਦੇ ਨਾਲ, ਤਾਂ ਉਦੋਂ ਕਿਸੇ ਸੋਸ਼ਲ ਮੀਡੀਆ ਦਾ ਇੰਨਾ ਪ੍ਰਭਾਵ ਨਹੀਂ ਸੀ, ਇੰਨੀ ਗੱਲ ਨਹੀਂ ਦੂਰ ਤੱਕ ਜਾਂਦੀ ਸੀ।
ਜੀ ਜੀ
ਤੇ ਇਸ ਕਰਕੇ ਬੜੇ ਕਿਉਂਕਿ ਅੱਜ ਕੱਲ੍ਹ ਜਿਹੜੀ ਗੱਲ ਹੈ ਨੌਜਵਾਨੀ ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਸੋਸ਼ਲ ਮੀਡੀਆ ਤੇ ਬੜੀ ਛੇਤੀ ਟਰੈਵਲ ਕਰਦੀ ਹੈ, ਪਰ ਉਦੋਂ ਨਹੀਂ ਸੀ ਇੰਨੀ ਟਰੈਵਲ ਕਰਦੀ। ਬੜੇ ਨੌਜਵਾਨਾਂ ਨੇ ਕਿਤਾਬਾਂ ਨਹੀਂ ਸੀ ਪੜ੍ਹੀਆਂ, ਖਾਲੜਾ ਸਾਹਿਬ ਬਾਰੇ ਇੰਨਾ ਪੜ੍ਹਿਆ ਨਹੀਂ ਸੀ, ਕਿਉਂਕਿ ਜ਼ਿਆਦਾਤਰ ਜਿਹੜਾ ਯੂਥ ਹੁੰਦਾ ਉਹ ਸੋਸ਼ਲ ਮੀਡੀਆ ਤੇ ਟਾਈਮ ਜ਼ਿਆਦਾ ਸਪੈਂਡ ਕਰਦਾ ਹੈ। ਤਾਂ ਇਸ ਕਰਕੇ ਵੀ ਹੋ ਸਕਦਾ ਵੀ ਜਿਹੜੇ ਉਦੋਂ ਹਾਲਾਤ ਬਣੇ, ਤੇ ਨਾਲੇ ਇੱਕ ਐਮਪੀ ਜਿਹੜਾ ਹਲਕਾ ਹੁੰਦਾ ਬੜਾ ਵੱਡਾ ਹੁੰਦਾ ਹੈ, ਤੇ ਇਸ ਸਮੇਂ ਤਾਂ ਭਾਈ Amritpal Singh ਦੀ ਵੇਵ ਵੀ ਬੜੀ ਵੱਡੀ ਸੀ। ਪਰ ਮੈਂ ਬੀਬੀ ਜੀ ਨੂੰ ਫਿਰ ਬੇਨਤੀ ਕਰੂੰਗਾ ਵੀ ਉਹ ਆਪਦਾ ਫੈਸਲਾ ਦੁਬਾਰਾ ਵਿਚਾਰਨ, ਕਿਉਂਕਿ ਹੁਣ ਹਾਲਾਤ ਹੋਰ ਨੇ, ਹੁਣ ਬੜੇ ਸੋਸ਼ਲ ਮੀਡੀਆ ਤੇ ਬੜਾ ਚਰਚਾ ਬੀਬੀ ਜੀ ਤਾਂ ਚੋਣ ਲੜਨ ਦਾ, ਤੇ ਇਸ ਸਮੇਂ ਜਿਹੜੀ ਬੀਬੀ ਜੀ ਦੀ ਜਿੱਤ ਹੈ ਉਹ 1000% ਨਿਸ਼ਚਿਤ ਹੈ ਜੀ।
ਜੇ ਬੀਬੀ ਜੀ ਖੜਦੇ ਆ ਤੇ ਜਿੱਤਦੇ ਆ?
ਜਿੱਤਦੇ ਆ 100%, 1000%। ਹਾਂਜੀ।
ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਖੜਨਾ ਚਾਹੀਦਾ?
ਮੈਂ ਤਾਂ ਬੇਨਤੀ ਕਰੂੰਗਾ ਉਹਨਾਂ ਨੂੰ ਖੜਨਾ ਚਾਹੀਦਾ ਜੀ। ਪਾਰਟੀ ਵੱਲੋਂ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਹੈ, ਸਾਡੇ ਤਾਂ ਉਦੋਂ ਮੇਨ ਭਾਈ Amritpal Singh ਦੀ ਚੋਣਾਂ ਵੇਲੇ ਮੇਨ ਪ੍ਰਚਾਰਕ ਹੀ ਬੀਬੀ ਜੀ ਸਨ। ਚਲੋ ਜੇ ਬੀਬੀ ਜੀ ਨਹੀਂ ਜੇ ਖਲੋਂਦੇ ਤਾਂ ਬਾਪੂ ਤਰਸੇਮ ਸਿੰਘ ਜੀ ਨੇ ਇਹ ਵੀ ਗੱਲ ਕਹੀ ਹੈ ਵੀ ਜੋ ਸੰਦੀਪ ਸਿੰਘ ਸਨੀ ਹੈ, ਜੇ ਉਹ ਖਲੋਂਦੇ ਆ ਤਾਂ ਉਹਨਾਂ ਨੂੰ ਵੀ ਸਾਡੀ ਜਿਹੜੀ ਪਾਰਟੀ ਹੈ ਉਸ ਦੀ ਪਹਿਲ ਹੋਊਗੀ ਜੀ।
ਜਿਹੜੀਆਂ ਦੂਜੀਆਂ ਪਾਰਟੀਆਂ, ਕੁਝ ਪਾਰਟੀਆਂ ਤੁਹਾਡੇ ਸੰਪਰਕ ਦੇ ਵਿੱਚ, ਅਕਾਲੀ ਦਲ ਇੱਕ ਹੋਰ ਨਵਾਂ ਬਣਿਆ ਜੇ, ਇਹ ਤੁਸੀਂ ਕੀ ਸਮਝੌਤੇ ਨਾਲ ਚੱਲੋਗੇ, ਅਲੱਗ-ਅਲੱਗ ਚੱਲੋਗੇ, ਕਿਸ ਤਰੀਕੇ ਦਾ ਰਹੂਗਾ ਉਹਨਾਂ ਵਾਲੇ ਸਮੇਂ 'ਚ?
ਨਹੀਂ ਦੇਖੋ ਜੀ, ਮੈਂ ਤਾਂ ਕਹੂੰਗਾ ਵੀ ਮੈਂ ਤਾਂ ਇੱਕ ਨਿਮਾਣਾ ਜਿਹਾ ਸਿੱਖ ਹਾਂ ਤੇ ਇੱਕ ਨਿਮਾਣਾ ਜਿਹਾ ਸਿੱਖ ਹੋਣ ਦੇ ਵਜੋਂ ਮੈਂ ਤਾਂ ਸਮਝਦਾ ਵੀ ਮੈਂ ਇੱਕ ਏਕੇ ਦਾ ਦੂਤ ਵਜੋਂ ਜਿਹੜਾ ਕੰਮ ਕਰ ਸਕਦਾ। ਮੈਂ ਤਾਂ ਸਾਰਿਆਂ ਨੂੰ ਏਕੇ ਦਾ ਸੁਨੇਹਾ ਦਊਂਗਾ ਵੀ ਜਿੰਨਾ ਵੀ ਪੰਥਕ ਪਰਿਵਾਰ ਆਪਣਾ ਇਕੱਠਾ ਹੋਣਾ ਚਾਹੀਦਾ, ਇਕਾਗਰ ਹੋਣਾ ਚਾਹੀਦਾ ਹੈ ਇੱਕ ਪਲੇਟਫਾਰਮ ਅਧੀਨ, ਚਾਹੇ ਜਿਹੜੀਆਂ ਆਪਣੀਆਂ ਬੀਤੇ ਸਮੇਂ ਕਾਲ ਦੇ ਵਿੱਚ ਵੀ 200 ਸਾਲ, 200-300 ਸਾਲ ਪਹਿਲਾਂ ਵੀ ਆਪਣੀ ਜਿਹੜੀਆਂ ਸਿੱਖ ਮਿਸਲਾਂ ਹੁੰਦੀਆਂ ਸਨ, ਅੱਡ ਅੱਡ ਹੁੰਦੀਆਂ ਸਨ, ਪਰ ਉਹ ਇੱਕ ਦਲ ਖਾਲਸਾ ਦੇ ਰੂਪ ਵਿੱਚ ਇੱਕ ਸਾਂਝੇ ਪਲੇਟਫਾਰਮ ਤੇ ਵਿਚਰਦੇ ਸਨ। ਚਾਹੇ ਉਧਰੋਂ ਆਪਣੇ ਉਦੋਂ ਸੁਲਤਾਨ ਉਲ ਕੌਮ ਬਾਬਾ ਜੱਸਾ ਸਿੰਘ ਆਹਲੂਵਾਲੀਆ, ਚਾਹੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਚਾਹੇ ਨਵਾਬ ਕਪੂਰ ਸਿੰਘ ਹੋ ਗਏ, ਚਾਹੇ ਆਪਣੇ ਚੜ੍ਹਤ ਸਿੰਘ ਸੁਕਰਚੱਕੀਆ ਹੋ ਗਏ, ਤਾਂ ਅਲੱਗ-ਅਲੱਗ ਦਲ ਪੰਥ ਹੁੰਦਾ ਸੀ, ਅਲੱਗ-ਅਲੱਗ ਮਿਸਲਾਂ ਹੁੰਦੀਆਂ ਸਨ। ਪਰ ਦੇਖੋ ਜਦੋਂ ਇਕੱਠਿਆਂ ਨੇ ਜਦੋਂ ਦਿੱਲੀ ਤੇ ਧਾਵਾ ਬੋਲਿਆ, ਉਹਨਾਂ ਨੇ ਮੁਗਲਾਂ ਨੇ ਆਪਦੇ ਅੱਗੇ ਲਾ ਲਿਆ, ਸਿੱਖਾਂ ਨੇ ਮੁਗਲਾਂ ਨੂੰ ਅਧੀਨ ਲੈ ਆਏ। ਤੇ ਜਿਹੜਾ ਉੱਥੇ ਲਾਲ ਕਿਲੇ ਦਾ ਜਿਹੜਾ ਉਦੋਂ ਤੁਸੀਂ ਲਾ ਲਓ ਉੱਥੇ ਜਿਹੜਾ ਤਖਤ ਬਣਿਆ ਹੈ, ਤੁਸੀਂ ਦੇਖਦੇ ਹੋ ਤੇ ਆਪਣੀ ਬੜੀ ਤਸਵੀਰ ਜਿਹੜੇ ਸਿੱਖ ਸਰਦਾਰਾਂ ਦੀ ਉਹ ਸੋਸ਼ਲ ਮੀਡੀਆ ਤੇ ਪਈ ਹੈ, ਜਿੱਥੇ ਪੰਜ ਜਿਹੜੇ ਸਿੰਘ ਸਾਹਿਬਾਨ ਨੇ ਉਹ ਤਖਤ ਦੇ ਉੱਪਰ ਖੜੇ ਹੁੰਦੇ ਹੈ ਤੇ ਮੁਗਲ ਹੱਥ ਜੋੜ ਕੇ ਥੱਲੇ ਖੜੇ ਹੁੰਦੇ ਹੈ। ਤਾਂ ਏਕਾ ਹੁੰਦਾ ਹੈ ਜੀ। ਹਾਂ, ਏਕਾ ਉਹਨਾਂ ਨਾਲ ਹੋ ਸਕਦਾ ਜਿਹੜੀਆਂ ਸੁਹਿਰਦ ਧਿਰਾਂ ਨੇ, ਜਿਹੜੀਆਂ ਕੌਮ ਤੇ ਪੰਥ ਨੂੰ ਸਮਰਪਿਤ ਨੇ, ਜਿਹੜੇ ਕੌਮ ਲਈ ਜੂਝਣ ਲਈ, ਪੰਥ ਲਈ ਜੂਝਣ ਲਈ, ਪੰਜਾਬ ਲਈ ਜੂਝਣ ਲਈ ਤਰਬਰ ਤਿਆਰ ਨੇ, ਉੱਥੇ ਏਕਾ ਹੋਣਾ ਚਾਹੀਦਾ ਜੀ।
ਅਕਾਲੀ ਦਲ ਪੁਰਾਣਾ ਵੀ ਕਹਿੰਦਾ, ਇਹ ਤਾਂ ਕਾਂਗਰਸ ਵਾਲੇ ਵੀ ਗੱਲਾਂ ਕਰਨ ਲੱਗ ਗਏ। ਕੈਪਟਨ ਅਮਰਿੰਦਰ ਸਿੰਘ ਦੀ ਇੰਟਰਵਿਊ ਆਈ, ਉਹ ਵੀ ਪੰਥਕ ਸ਼ੋਅ ਕਰ ਰਹੇ ਨੇ ਆਪਦੇ ਆਪ ਨੂੰ। ਇਹ ਤਾਂ ਸਾਰੇ ਹੀ ਕਰਦੇ ਨੇ ਕਿ ਇਲੈਕਸ਼ਨਾਂ ਦੇ ਨੇੜੇ ਆ ਕੇ ਕਰਦੇ ਨੇ। ਹਕੀਕਤ ਦੇ ਵਿੱਚ ਇਹ ਕੀ ਪੈਰਾਮੀਟਰ ਹੋਊਗਾ ਕਿ ਚੈੱਕ ਕਰੀਏ ਕਿ ਸਾਰੇ ਪੰਥ ਵਾਲੇ ਆ?
ਨਹੀਂ ਦੇਖੋ ਜੀ, ਜੋ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਨਾ ਜੀ ਪੰਥ ਨਾਲੋਂ ਰਾਜ ਦੀ ਲਾਲਸਾ ਉਹਨਾਂ ਦੀ ਇੰਟਰਵਿਊ 'ਚ ਜ਼ਿਆਦਾ ਝਲਕਦੀ ਹੈ ਜੀ। ਉਹਨਾਂ ਨੇ ਕਿਹਾ ਵੀ ਸਾਡੇ ਪੁਰਖੇ ਉਦੋਂ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਰਾਜ ਬਚਾਉਣ ਖਾਤਰ ਉਹਨਾਂ ਨੇ ਵਰਡ ਇੱਥੇ ਇੱਕ ਬੜਾ ਡੂਬੀਅਸ ਜਿਹਾ ਵਰਤਿਆ, ਅੰਡਰਸਟੈਂਡਿੰਗ ਕਰ ਲਈ ਸੀ ਅੰਗਰੇਜ਼ਾਂ ਨਾਲ। ਤਾਂ ਉਹਨਾਂ ਦੇ ਪੁਰਖੇ ਵੀ ਰਾਜ ਨੂੰ ਪਹਿਲ ਦਿੰਦੇ ਸੀ ਧਰਮ ਤੇ ਕੌਮ ਨੂੰ ਪੰਜਾਬ ਨਾਲੋਂ। ਤੇ ਅੱਜ ਵੀ ਮੇਰੇ ਹਿਸਾਬ ਦੇ ਨਾਲ ਉਹਨਾਂ ਦਾ ਪਹਿਲਾਂ ਤੁਸੀਂ ਦੇਖ ਲਓ ਖਾਲਿਸਤਾਨ ਦੀ ਸਹੁੰ ਚੁੱਕ ਕੇ ਉਸ ਤੋਂ ਬਾਅਦ ਚੋਂ ਕਾਂਗਰਸ ਵਿੱਚ ਜਾਣਾ, ਫਿਰ ਹੁਣ ਭਾਜਪਾ ਚਲੇ ਜਾਣਾ, ਤਾਂ ਇੱਥੋਂ ਜਿਹੜਾ ਕੈਪਟਨ ਸਾਹਿਬ ਦਾ ਇੱਕ ਇਹ ਜਿਹੜਾ ਲਹਿਜਾ ਇਹ ਝਲਕਦਾ ਹੈ ਵੀ ਉਹ ਆਪ ਵੀ ਆਪਦੇ ਪੁਰਖਿਆਂ ਵਾਂਗ ਹੀ ਰਾਜ ਨੂੰ ਪਹਿਲ ਦਿੰਦੇ ਨੇ, ਪੰਜਾਬ ਤੇ ਪੰਥ ਨੂੰ ਪਹਿਲ ਨਹੀਂ ਦਿੰਦੇ ਉਹ।
ਬਾਕੀ ਦੇਖੋ, ਜਿਹੜਾ ਬਾਦਲ ਧੜਾ ਹੈ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਅਧੀਨ, ਇਹ ਤਾਂ ਦੇਖੋ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਕੇ ਨਹੀਂ ਹੋਏ, ਉਹਨਾਂ ਦੇ ਜਿਹੜੇ ਤੁਸੀਂ ਲਾ ਲਓ ਉਹਨਾਂ ਦੇ ਜਿਹੜੇ ਅੰਗ ਨੇ ਉਹ ਗਲੀਆਂ ਨਾਲੀਆਂ 'ਚ ਰੋਲ ਦਿੱਤੇ, ਉਹ ਸਰਸੇ ਵਾਲੇ ਨੂੰ ਸ਼ਹਿ ਦਿੱਤੀ, ਉਹਨੂੰ ਕਿਹਾ ਤੂੰ ਸੱਤ ਸਤਾਰੇ ਸਜਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਕਲ ਕਰ, ਬੇਅਦਬੀ ਕਰ 2012 ਦੇ ਵਿੱਚ ਚੋਣਾਂ ਤੋਂ ਪਹਿਲਾਂ।
ਅਕਾਲ ਤਖਤ ਤੇ ਮਾਫੀਨਾਮੇ ਤੋਂ ਬਾਅਦ ਇਹ ਚੀਜ਼ਾਂ ਮਾਫੀਨਾਮੇ ਚ ਆ ਜਾਂਦੀਆਂ ਹੁੰਦੀਆਂ, ਕੀ ਪ੍ਰਵਾਨ ਨਹੀਂ ਕੀਤਾ ਪੰਥ ਨੇ?
ਨਹੀਂ, ਦੇਖੋ ਜੀ, ਜਿਹੜਾ ਹੁਣ ਕੱਲ ਨੂੰ ਤੁਸੀਂ ਕਹੋਗੇ ਮੱਸੇ ਰੰਗੜ ਨੂੰ ਵੀ ਮਾਫੀ ਦੇ ਦਿਓ, ਹੈ ਨਾ ਜੀ, ਤੁਸੀਂ ਕਹੋਗੇ ਇੰਦਰਾ ਗਾਂਧੀ ਨੂੰ ਵੀ ਮਾਫੀ ਦੇ ਦਿਓ, ਤੇ ਜਿਵੇਂ ਉਹਨਾਂ ਨੇ ਆਪਣੇ ਤੇ ਜ਼ੁਲਮ ਕੀਤਾ ਤੇ ਆਈਂ ਇਹਨਾਂ ਨੇ ਦੋ ਉੱਥੇ ਜੇ ਸਿੱਖਾਂ ਤੇ ਕੀਤਾ ਸੀ, ਸ਼ਹੀਦ ਜੋ ਆਪਣੇ ਕਿਸ਼ਨ ਭਗਵਾਨ ਸਿੰਘ ਤੇ ਸ਼ਹੀਦ ਜੋ ਗੁਰਜੀਤ ਸਿੰਘ ਸਰਾਵਾਂ, ਇੱਥੇ ਜਿਵੇਂ ਆਪਾਂ ਬੈਠੇ ਆ ਇਸ ਤਰੀਕੇ ਨਾਲ ਗੋਲੀਆਂ ਮਾਰੀਆਂ ਸੀ। ਉੱਥੇ ਕਿੰਨਾ ਟਾਈਮ ਮੋਰਚਾ ਵੀ ਲੱਗਿਆ ਤੇ ਭਗਵੰਤ ਮਾਨ ਨੇ ਜੋ ਮੁੱਖ ਮੰਤਰੀ ਸਾਹਿਬ ਨੇ ਕੋਈ ਨਾਮਜ਼ਦ ਨਹੀਂ ਕੀਤਾ ਉਸ ਕਤਲ ਦੇ ਵਿੱਚ, ਉਹ ਜਿਹੜੇ ਸ਼ਹੀਦ ਕਰਾਏ ਆ ਦੋ ਸਿੰਘ। ਇਹਨਾਂ ਨੇ ਉਮਰਾ ਨੰਗਲ ਜਿਹੜੇ ਆ ਪੁਲਿਸ ਅਫਸਰ ਹੈਗੇ ਨੇ ਤੇ ਉਹਨਾਂ ਨੂੰ ਹੋਰ ਜਿੰਨੇ ਪੁਲਿਸ ਮੁਲਾਜ਼ਮ ਸੀ ਸਾਰਿਆਂ ਨੂੰ ਤੋਰਿਆ ਸੀ ਉੱਥੇ ਜਾ ਕੇ। ਆ ਪਰਚੇ ਵਿੱਚ ਵੀ ਨਾਮ ਆ ਉਹਨਾਂ ਦਾ, ਮੁਲਜ਼ਮ ਹੈਗੇ ਨੇ ਪਰਚੇ ਦੇ ਵਿੱਚ। ਤੇ ਹਾਲਾਂਕਿ ਚਲੋ ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ, ਉਹ ਵੀ ਕੋਟਕਪੂਰੇ ਵੀ ਜਾ ਕੇ ਕੇਸ ਝਗੜਦੇ ਐ ਆਪਣੇ ਮਦਈਆਂ ਵੱਲੋਂ, ਸਿੱਖਾਂ ਵੱਲੋਂ। ਮੈਂ ਹਾਈ ਕੋਰਟ ਵਿੱਚ ਝਗੜੀ ਜਾਂਦਾ, ਆਹੀ ਜਿਹੜਾ ਕੋਟਕਪੂਰਾ ਗੋਲੀ ਕਾਂਡ ਹੈ, ਉਹ ਜਿਹੜਾ ਅਜੀਤ ਸਿੰਘ ਮੁੰਡੇ ਦੇ ਪੱਟ 'ਚ ਗੋਲੀ ਮਰਵਾਈ ਸੀ ਇਹਨਾਂ ਨੇ। ਤਾਂ ਇਹ ਤਾਂ ਦੇਖੋ ਕੋਈ ਮਾਫੀਨਾਮੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਬੇਅਦਬੀ ਕਰਾਤੀ ਤਾਂ ਮੇਰੇ ਹਿਸਾਬ ਦੇ ਨਾਲ ਨਾ ਇਹ ਬਖਸ਼ਣਯੋਗ ਹੈ ਨਾ ਭੁੱਲਣਯੋਗ ਹੈ। ਇਹ ਤਾਂ ਡੰਡ ਜਿਹੜਾ ਇਹਨਾਂ ਨੂੰ ਕੌਮ ਨੇ ਦੇਣਾ ਹੈ ਤੇ ਮੇਰੇ ਹਿਸਾਬ ਦੇ ਨਾਲ ਬੜੀ ਛੇਤੀ ਇਹਨਾਂ ਦਾ ਕੀ, ਇਹਨਾਂ ਦੀ ਪੀੜ੍ਹੀਆਂ ਦੇ ਅੱਗੇ ਜਿਹੜਾ ਇਹਨਾਂ ਨੇ ਪੰਥ ਦਾ ਮਿਹਣਾ, ਕੌਮ ਦਾ ਮਿਹਣਾ ਖੱਟਿਆ ਹੈ, ਇਹ ਤੁਸੀਂ ਲਾ ਲਓ ਕੋਈ ਜਿਹੜਾ ਇਨਸਾਨ ਹੈ, ਚਾਹੇ ਜਿੱਥੇ ਮਰਜ਼ੀ ਕੋਈ ਵਿਰਾਜਮਾਨ ਹੋਵੇ, ਇਨਸਾਨ ਨਹੀਂ ਲਾਹ ਸਕਦਾ। ਇਹ ਤਾਂ ਜੇ ਕਦੇ ਕੋਈ ਗੁਰੂ ਮਹਾਰਾਜ ਦੇ ਹੱਥ ਵੱਸ ਹੈ ਤੇ ਨਾ ਇਹ ਕੋਈ, ਮੈਂ ਨਹੀਂ ਸਮਝਦਾ ਇਹ ਕੋਈ ਮਾਫੀ ਦੇ ਯੋਗ ਹੈ ਜੀ।
ਤੁਸੀਂ ਭਾਈ Amritpal Singh ਐਮਪੀ ਜਿਹੜੇ ਆ, ਉਹਨਾਂ ਦੀ ਮੁਲਾਕਾਤ ਅਕਸਰ ਕਰਦੇ ਰਹਿੰਦੇ ਹੋ। ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ, ਦੂਜਿਆਂ ਦੀ ਐਨਐਸਏ ਤੋੜਤੀ, ਪਰ ਉਹਨਾਂ ਦੀ ਕਿਉਂ ਨਹੀਂ ਤੋੜੀ ਜਾ ਰਹੀ? ਮੁੱਖ ਮੰਤਰੀ ਕਿਹੜੀ ਗੱਲ ਦਾ ਬਦਲਾ ਲੈ ਰਹੇ ਉਹਨਾਂ ਤੋਂ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਨਾਲ ਬਾਹਰ ਆਉਣਗੇ?
ਨਹੀਂ ਜੀ ਭਾਈ ਸਾਹਿਬ, ਗੱਲ ਇਦਾਂ ਹੈ ਵੀ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੂੰ ਇੱਕ ਡਰ ਹੈ, ਉਹ ਡਰ ਹੈਗਾ ਆਪਦੀ ਕੁਰਸੀ ਜਾਣ ਦਾ, ਵੀ ਜਿਹੜੇ ਅਗਲੇ ਮੁੱਖ ਮੰਤਰੀ ਦੇ ਵਿੱਚ ਜੋ ਰਾਤ ਨੂੰ ਮੇਰੇ ਹਿਸਾਬ ਨਾਲ ਸੌਂਦੇ ਵੀ ਹੋਣਗੇ ਤੇ ਉਹ ਭਾਈ Amritpal Singh ਨੂੰ ਆਪਦੀ ਕੁਰਸੀ ਤੇ ਬੈਠੇ ਜੋ ਉਹਨਾਂ ਨੂੰ ਸੁਪਨੇ ਆਉਂਦੇ ਹੋਣਗੇ, ਤਾਂ ਇਸ ਡਰ ਕਰਕੇ ਵੀ ਕਿਤੇ ਇਹ ਜਿਹੜਾ ਬੜਾ ਵੱਡਾ ਮੋਮੈਂਟਮ ਸੀ, ਪਹਿਲਾਂ ਸੋਸ਼ਲ ਮੂਵਮੈਂਟ ਸੀ, ਸਮਾਜਿਕ ਲਹਿਰ ਸੀ, ਉਸ ਤੋਂ ਬਾਅਦ ਚ ਪੋਲੀਟੀਕਲ ਮੂਵਮੈਂਟ ਬਣੀ, ਇੰਨਾ ਜ਼ਿਆਦਾ ਲੋਕਾਂ ਦਾ ਇਕੱਠ ਹੋਇਆ, ਤੁਹਾਨੂੰ ਯਾਦ ਹੀ ਹੋਣਾ, ਤੁਸੀਂ ਉੱਥੇ ਹੀ ਸੀ 29 ਸਤੰਬਰ 2022 ਨੂੰ ਜਦੋਂ ਦਸਤਾਰਬੰਦੀ ਹੋਈ ਸੀ ਰੋਡੇ ਪਿੰਡ, ਤੇ ਕਿੰਨਾ ਜ਼ਿਆਦਾ ਹਜ਼ਾਰਾਂ ਦਾ, ਘੱਟੋ ਘੱਟ 50,000 ਲੱਖ ਬੰਦੇ ਦਾ ਇਕੱਠ ਸੀ ਉੱਥੇ, ਤੇ ਕਿੱਡਾ ਵੱਡਾ ਪੰਡਾਲ ਸੀ। ਦੇਖੋ ਕੋਈ ਵੀ ਲੀਡਰ ਹੋਵੇ ਤੇ ਉਹਦੀਆਂ ਲੱਤਾਂ ਬਾਹਾਂ ਮੇਰੇ ਹਿਸਾਬ ਦੇ ਨਾਲ ਕੁਰਸੀ ਦੇ ਵਿੱਚੋਂ ਬੈਠਿਆ ਥੱਲੇ ਡਿੱਗ ਪੈਂਦਾ ਉਹ, ਵੀ ਐਡਾ ਵੱਡਾ ਇਕੱਠ ਕਿਵੇਂ ਹੋ ਗਿਆ। ਉਸ ਤੋਂ ਬਾਅਦ ਜਥੇਬੰਦੀ ਨੇ ਅੱਗੇ ਚੱਲੀ ਜਥੇਬੰਦੀ, ਫਿਰ ਚੋਣਾਂ ਵੀ ਜਿੱਤ ਲਈਆਂ, ਸਭ ਤੋਂ ਵੱਡੀ ਲੀਡ ਆਈ। ਤਾਂ ਦੇਖੋ ਲੀਡਰਾਂ ਨੂੰ ਡਰ ਕਾਹਦਾ ਹੁੰਦਾ? ਲੀਡਰਾਂ ਨੂੰ ਡਰ ਇਹੀ ਜਿਹੜਾ ਕੁਰਸੀ ਜਾਣ ਦਾ ਹੁੰਦਾ, ਸੱਤਾ ਜਾਣ ਦਾ ਹੁੰਦਾ ਲੀਡਰਾਂ ਨੂੰ ਡਰ। ਹਾਂਜੀ।
ਕੋਰਟ ਦਾ ਪ੍ਰੋਸੈਸ ਕੀ ਚੱਲ ਰਿਹਾ ਹੁਣ? ਤੁਸੀਂ ਸੁਪਰੀਮ ਕੋਰਟ ਤੱਕ ਵੀ ਪਹੁੰਚ ਕੀਤੀ।
ਹਾਂਜੀ, ਜੋ ਸਾਡੀ ਰਿਟ ਲੱਗ ਚੁੱਕੀ ਹੈ, ਜੋ ਬੀਤੇ ਹਫਤੇ ਸੁਪਰੀਮ ਕੋਰਟ ਵਿੱਚ ਛੁੱਟੀਆਂ ਸਨ ਦੁਸਹਿਰੇ ਦੀਆਂ, ਤੇ ਕੱਲ ਜਿਹੜਾ ਸੋਮਵਾਰ ਨੂੰ ਜਿਹੜੀ ਇਹ ਸੁਪਰੀਮ ਕੋਰਟ ਲੱਗੀ ਹੈ ਤੇ ਉੱਥੇ ਜਿਹੜੇ ਸਾਡੇ ਸੀਨੀਅਰ ਵਕੀਲ ਸਾਹਿਬ ਹੈਗੇ ਨੇ ਤੇ ਉਹਨਾਂ ਨਾਲ ਸਾਡੀ ਪਾਰਟੀ ਦੀ ਟੀਮ, ਮੈਂ ਤਾਂ ਚਲੋ ਪਾਰਟੀ ਵੱਲੋਂ ਵਕੀਲ ਹੈਗਾ ਹੀ ਹੈਗਾ, ਤੇ ਅਸੀਂ ਜਿਹੜੀ ਪੈਰਵੀ ਕਰ ਰਹੇ ਹਾਂ, ਚਾਰਾਜੋਈ ਕਰ ਰਹੇ ਹਾਂ, ਤੇ ਜਿਹੜਾ ਅੱਗੇ ਬੜੀ ਛੇਤੀ ਮੈਨੂੰ ਲੱਗਦਾ ਹੈ ਗੁਰੂ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨ ਤਾਂ ਅਕਤੂਬਰ ਦੇ ਮਹੀਨੇ ਦੇ ਵਿੱਚ ਤੇ ਨਹੀਂ ਤਾਂ ਨਵੰਬਰ ਦੇ ਮਹੀਨੇ ਦੇ ਵਿੱਚ ਭਾਈ Amritpal Singh ਦਾ ਕੇਸ ਹੈ ਜੋ ਗੁਰੂ ਪਾਤਸ਼ਾਹ ਜਿਹੜਾ ਸੁਪਰੀਮ ਕੋਰਟ ਤੋਂ ਜਿਤਾਉਣਗੇ ਜੀ।
ਉਹਦੇ ਚ NSA ਟੁੱਟੂਗੀ, ਪੰਜਾਬ ਲਿਆਂਦਾ ਜਾਊਗਾ, ਪੰਜਾਬ ਵਾਲਾ ਟ੍ਰਾਇਲ ਅਲੱਗ ਚੱਲੂਗਾ, ਕਿਸ ਤਰ੍ਹਾਂ ਦਾ ਪ੍ਰੋਸੈਸ ਹੋਊਗਾ?
ਦੇਖੋ ਜੀ, ਇੱਕ ਨਾ ਜੀ 21 ਅਪ੍ਰੈਲ 2025 ਨੂੰ ਇੱਕ ਪੰਜਾਬ ਸਰਕਾਰ ਨੇ Transfer of Prisoners Act pass ਕੀਤਾ ਹੈ, ਜਿਸ ਦੇ ਅਧੀਨ ਜੋ ਪੰਜਾਬ ਸਰਕਾਰ ਹੈ, ਐਕਟ ਤਾਂ ਇਹਨਾਂ ਨੇ ਮਾਰਚ ਦੇ ਵਿੱਚ ਹੀ ਪਾਸ ਕਰ ਦਿੱਤਾ ਸੀ, ਵਿਧਾਨ ਸਭਾ ਦਾ ਜਦੋਂ ਸੈਸ਼ਨ ਹੋਇਆ ਸੀ ਨਾ ਜੀ, ਉਦੋਂ ਹੀ ਕਰ ਦਿੱਤਾ ਸੀ। ਪਰ ਫਿਰ ਉਹ ਜਿਹੜਾ ਐਕਟ ਸੀ, ਇਹ ਟ੍ਰਾਂਸਫਰ ਆਫ ਪ੍ਰਿਜ਼ਨਰਸ ਬਿੱਲ ਸੀ 2025, ਫਿਰ ਇਹ ਪੰਜਾਬ ਦੇ ਗਵਰਨਰ ਸਾਹਿਬ ਨੇ ਜੋ ਰਾਸ਼ਟਰਪਤੀ ਸਾਹਿਬ ਨੂੰ ਰੈਫਰ ਕਰ ਦਿੱਤਾ, ਜੋ ਉਹਨਾਂ ਦੀ ਸੰਵਿਧਾਨਕ ਪਾਵਰਾਂ ਨੇ। ਫਿਰ ਇਸ ਨੂੰ ਪ੍ਰਵਾਨਗੀ ਰਾਸ਼ਟਰਪਤੀ ਸਾਹਿਬ ਨੇ ਦਿੱਤੀ ਹੈ ਜੀ 21 ਅਪ੍ਰੈਲ 2025 ਨੂੰ। ਫਿਰ ਉਦੋਂ ਇਹ ਬਿੱਲ ਹੈ, ਇਹ ਕਾਨੂੰਨ ਬਣ ਗਿਆ ਸੀ, ਐਕਟ ਬਣ ਗਿਆ ਸੀ। ਇਸ ਦੇ ਅਧੀਨ ਹੁਣ ਜੋ ਪੰਜਾਬ ਸਰਕਾਰ ਹੈ, ਇਹ ਕਿਸੇ ਵੀ ਹੋਰ ਸਟੇਟ ਦੇ ਨਾਲ ਗੱਲਬਾਤ ਕਰਕੇ, ਸੰਧੀ ਕਰਕੇ ਤੇ ਜਿੱਥੇ ਕੇਸ ਚੱਲਦਾ ਹੈ ਉਸ ਮਾਣਯੋਗ ਅਦਾਲਤ ਤੋਂ ਪਰਮਿਸ਼ਨ ਲੈ ਕੇ, ਚਾਹੇ ਕੇਸ ਅੰਮ੍ਰਿਤਸਰ ਦਾ, ਲੁਧਿਆਣੇ ਦਾ ਹੈ, ਤੇ ਉਸ ਨੂੰ ਕਿਸੇ ਵੀ ਹਿੰਦੁਸਤਾਨ ਦੀ ਹੋਰ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ ਹੈ। ਬਕਾਇਦਾ ਇਸ 'ਚ ਰਜਾਮੰਦੀ ਹੋਵੇ ਪੰਜਾਬ ਸਰਕਾਰ ਦੀ, ਜਿਹੜੀ ਸਟੇਟ ਵਿੱਚ ਰੱਖਣਾ ਉਸ ਸਟੇਟ ਦੀ ਰਜਾਮੰਦੀ ਹੋਵੇ ਤੇ ਕੰਸੈਂਟ ਹੋਵੇ ਜਿਹੜੀ ਕੋਰਟ 'ਚ ਕੇਸ ਚੱਲ ਰਿਹਾ। ਤਾਂ ਜਿਹੜੇ ਦੋ, ਇੱਕ ਨੌਜਵਾਨ ਇਹਨਾਂ ਨੇ ਜਸਪਾਲ ਸਿੰਘ ਗੋਲਡੀ ਤੇ ਇੱਕ ਜੋ ਅੰਕੁਸ਼ ਛਾਬੜਾ, ਸ਼ਾਇਦ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਸੀ PIT NDPS act ਦੇ ਅਧੀਨ, ਤੇ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਜਾਣਕਾਰੀ ਮਿਲੀ ਹੈ ਵੀ ਉਹਨਾਂ ਦਾ ਚਾਹੇ ਜਿਹੜੀ NDPS ਵਾਲੀ ਡਿਟੈਂਸ਼ਨ ਸਮਾਪਤ ਹੋ ਗਈ ਹੈ ਤੇ ਉਹਨਾਂ ਦਾ ਕੇਸ ਸ਼ਾਇਦ ਲੁਧਿਆਣੇ ਚੱਲਦਾ, ਪਰ ਹਾਲੇ ਵੀ ਰੱਖਿਆ ਉਹਨਾਂ ਨੂੰ ਡਿਬਰੂਗੜ੍ਹ ਹੋਇਆ ਜੀ, ਇਸੇ ਐਕਟ ਦੇ ਅਧੀਨ ਰੱਖਿਆ। ਤਾਂ ਦੇਖੋ, ਹੋ ਸਕਦਾ ਹੈ ਕਿਉਂਕਿ ਇਸ ਐਕਟ ਨੂੰ ਇਹਨਾਂ ਨੇ ਪਾਸ ਕੀਤਾ ਮਾਰਚ ਦੇ ਵਿੱਚ, ਜਦੋਂ ਕਿ ਭਾਈ Amritpal Singh ਦੇ ਸਾਥੀਆਂ ਦੀ ਜਿਹੜੀ NSA ਹੈ ਉਹ ਟੁੱਟ ਰਹੀ ਸੀ। ਤੇ ਉਸ ਤੋਂ ਬਾਅਦ ਚੋਂ ਮੇਰੇ ਹਿਸਾਬ ਦੇ ਨਾਲ ਉਦੋਂ ਜਦੋਂ ਭਾਈ Amritpal Singh ਦੀ NSA ਟੁੱਟਣੀ ਸੀ ਜੀ, ਤੁਸੀਂ ਲਾ ਲਓ ਅਪ੍ਰੈਲ ਦੇ ਮਹੀਨੇ ਦੇ ਵਿੱਚ, ਉਦੋਂ ਤੱਕ ਰਾਸ਼ਟਰਪਤੀ ਸਾਹਿਬ ਦੀ ਪ੍ਰਵਾਨਗੀ ਨਹੀਂ ਸੀ ਮਿਲੀ ਇਸ ਬਿੱਲ ਨੂੰ। ਤਾਂ ਇਹਨਾਂ ਨੇ ਤੀਜੀ ਵਾਰੀ ਸ਼ਾਇਦ NSA ਲਾਤੀ, ਕਿਉਂਕਿ ਇਹਨਾਂ ਨੂੰ ਪਤਾ ਹੈ ਭਾਈ Amritpal Singh ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪਪੂਲੈਰਿਟੀ ਹੈ, ਇੱਥੇ ਰੱਖ ਨਹੀਂ ਸਕਦੇ। ਤਾਂ ਇਹਨਾਂ ਨੇ ਸ਼ਾਇਦ ਤੀਜੀ ਵਾਰ ਜਿਹੜੇ ਝੂਠੇ ਗਰਾਊਂਡਾਂ ਦੇ ਆਧਾਰ ਤੇ NSA ਲਾਈ। ਤੇ ਹੋ ਸਕਦਾ ਹੈ ਇਸ ਟ੍ਰਾਂਸਫਰ ਆਫ ਪ੍ਰਿਜ਼ਨਰਸ ਜਿਹੜਾ ਐਕਟ ਦਾ ਉਪਯੋਗ ਭਾਈ Amritpal Singh ਤੇ ਵੀ ਹੋਵੇ ਤੇ NSA ਸਮਾਪਤ ਹੋਣ ਤੋਂ ਬਾਅਦ ਪੰਜਾਬ ਸਰਕਾਰ ਉਹਨਾਂ ਨੂੰ ਜਿਹੜਾ ਬਾਹਰ ਹੈ ਪੰਜਾਬ ਤੋਂ ਰੱਖਣ ਜੀ।
ਕਿ ਜਿਵੇਂ ਜਿਮਨੀ ਚੋਣ ਆਈ ਹੈ, ਉਹਨਾਂ ਦੀ ਪਾਰਟੀ ਹੈ, ਉਹ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਵਿਚਰਦੇ ਨੇ, ਚਾਹੇ ਉਹ ਜੇਲ੍ਹ ਦੇ ਵਿੱਚ ਨੇ। ਜਿਵੇਂ ਹੁਣ ਜਿਮਨੀ ਚੋਣ ਹੋਣੀ ਹੈ, ਜਿਮਨੀ ਚੋਣ ਦੇ ਵਿੱਚ ਕੀ ਪ੍ਰਚਾਰ ਕਰਨ ਲਈ 1, 2, 4 ਦਿਨ ਪਰੋਲ ਮਿਲ ਸਕਦੀ ਉਹਨਾਂ ਨੂੰ, ਪਹੁੰਚ ਸਕਦੇ ਨੇ ਜਾਂ ਆਪਦੀ ਪਾਰਟੀ ਦੀ ਪ੍ਰਚਾਰ ਕਰ ਸਕਦੇ ਆ?
ਦੇਖੋ ਜੀ, ਕਰ ਸਕਦੇ ਨੇ ਜੀ। ਜੋ ਅਸੀਂ ਜਿਵੇਂ ਹੁਣ ਉਹਨਾਂ ਦਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਦੀ ਸੁਣਵਾਈ ਹੋਣ ਜਾ ਰਹੀ ਹੈ ਜੀ, ਤਾਂ ਉਸ ਦੇ ਵਿੱਚ ਅਸੀਂ ਐਪਲੀਕੇਸ਼ਨ ਲਾ ਸਕਦੇ ਹਾਂ। Under section 15 of NSA provision ਹੈ ਵੀ ਜਿਹੜੀ ਡਿਟੇਨਿੰਗ ਅਥਾਰਟੀ ਹੈ, ਡੀਸੀ ਅੰਮ੍ਰਿਤਸਰ ਹੈ। ਜਿਵੇਂ ਕਿ ਤੁਹਾਨੂੰ ਚੇਤਾ ਹੋਵੇਗਾ ਵੀ 2024 ਦੇ ਵਿੱਚ ਤੇ 2023 ਦੇ ਵਿੱਚ ਜੋ ਭਾਈ ਬਸੰਤ ਸਿੰਘ ਨੇ ਤੇ ਭਾਈ ਕੁਲਵੰਤ ਸਿੰਘ ਰਾਊਕੇ ਨੇ, ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦਾ ਜਿਹੜਾ ਦੇਹਾਂਤ ਹੋਇਆ ਸੀ, ਤੇ ਇਹ ਉਸ ਤੋਂ ਬਾਅਦ ਚੋਂ ਉਹਨਾਂ ਦਾ ਭੋਗ ਤੇ ਸੰਸਕਾਰ ਅਟੈਂਡ ਕਰਨ ਲਈ ਡਿਬਰੂਗੜ੍ਹ ਤੋਂ ਆਏ ਸਨ ਤੇ ਇੱਥੇ ਆਪਦੇ ਉੱਥੇ ਰਹੇ ਸਨ ਇਹ। ਤਾਂ ਉਦੋਂ ਵੀ ਅਸੀਂ ਜਿਹੜੀਆਂ ਐਪਲੀਕੇਸ਼ਨਾਂ ਲਾਈਆਂ ਸੀ ਅੰਡਰ ਸੈਕਸ਼ਨ 15 ਆਫ NSA, ਇਹਨਾਂ ਨੂੰ ਜਿਹੜਾ ਇਹ ਰਾਈਟ ਮਿਲਿਆ ਸੀ। ਤੇ ਹੁਣ ਵੀ ਜਿਹੜੀ ਡਿਟੇਨਿੰਗ ਅਥਾਰਟੀ ਇਹ ਚਾਹਵੇ ਤਾਂ ਭਾਈ Amritpal Singh ਨੂੰ ਪ੍ਰਚਾਰ ਕਰਨ ਦਾ ਹੱਕ ਦੇ ਸਕਦੀ ਹੈ। NSA ਦੇ ਅਧੀਨ ਇਹ ਪ੍ਰੋਵੀਜ਼ਨ ਹੈ। ਜੇ ਨਹੀਂ ਦਿੰਦੀ ਤਾਂ ਅਸੀਂ ਜੋ ਮਾਨਯੋਗ ਸੁਪਰੀਮ ਕੋਰਟ ਡਾਇਰੈਕਟਲੀ ਇਸ ਦੇ ਵਿੱਚ ਜਿਹੜਾ ਕੇਸ ਕਰਾਂਗੇ ਜੀ।
ਤੁਸੀਂ ਚਾਹੁੰਦੇ ਹੋ ਕਿ ਜਿਮਨੀ ਚੋਣ ਦੇ ਵਿੱਚ ਉਹ ਪਹੁੰਚਣ, ਪਹੁੰਚ ਕੇ ਆਪਦੇ ਹਲਕੇ ਦੇ ਵਿੱਚ ਜਾਂ ਆਪਦਾ ਕੋਈ ਕੰਮ ਥੋੜੇ ਹੋਏ ਖਡੂਰ ਸਾਹਿਬ ਵਾਲੇ, ਉਹਦੇ ਲਈ ਕੋਈ ਸਮਾਂ ਦੇ ਕੇ ਜਾਣ ਤੇ ਆਪਦੇ ਪਬਲਿਕ ਦੇ ਵਿੱਚ ਵਿਚਰ ਕੇ ਜਾਣ, ਚਾਹੇ ਉਹਦੇ ਬਾਅਦ ਜੋ ਕਾਨੂੰਨ ਦਾ ਜਾਂ ਕੋਰਟ ਦਾ ਪ੍ਰੋਸੈਸ ਉਸੇ ਦੇ ਮੁਤਾਬਕ ਹੀ ਚੱਲੇ।
ਅਸੀਂ ਚਾਹੁੰਦੇ ਹਾਂ ਪਾਰਟੀ ਦਾ ਕੱਲਾ ਕੱਲਾ ਨੁਮਾਇੰਦਾ। ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਜੀ, ਦੇਖੋ ਜਾਣ ਉੱਥੇ ਜਿਹੜੇ MP lead funds ਨੇ, ਉਹ ਸਕੀਮ ਤੋਂ ਜਿਹੜਾ ਹਲਕਾ ਵਾਂਝਾ ਪਿਆ, ਕਿਉਂਕਿ ਐਮਪੀ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਉਹ ਕਰਨਾ ਹੁੰਦਾ। ਹਾਲਾਂਕਿ ਜਿੰਨੀ ਚਾਰਾਜੋਈ ਅਸੀਂ ਕਰ ਸਕਦੇ ਹਾਂ, ਇਲੈਕਸ਼ਨ ਏਜੰਟ ਅਪਾਇੰਟ ਕਰਕੇ ਡੀਸੀ ਸਾਹਿਬ ਨੂੰ, ਇੱਕ ਤਰਨਤਾਰਨ ਦੇ ਡੀਸੀ ਸਾਹਿਬ ਨੂੰ ਆਪਾਂ ਆਰਓ ਵੀ ਇਸ ਦੇ ਵਿੱਚ ਜੋ ਮਾਨਤਾ ਦਿੱਤੀ ਹੈ ਭਾਈ Amritpal Singh ਵੱਲੋਂ ਵੀ ਤੁਸੀਂ ਰਿਟਰਨਿੰਗ ਆਫੀਸਰ ਹੋ, ਤੁਸੀਂ ਸਾਰੇ ਫੰਡਸ ਵੰਡਣੇ ਹੈ, ਪਰ ਕਿਤੇ ਨਾ ਕਿਤੇ ਸਰਕਾਰ ਉਸ ਦੇ ਵਿੱਚ ਅੜਚਨ ਲਾ ਰਹੀ ਹੈ। ਤਾਂ ਅਸੀਂ ਚਾਹੁੰਦੇ ਹਾਂ ਉਹ ਫੰਡਸ ਵੀ ਲੱਗਣ, ਲੋਕਾਂ ਦਾ ਫਾਇਦਾ ਹੋਵੇ, ਹਲਕੇ ਦੀ ਡਿਵੈਲਪਮੈਂਟ ਹੋਵੇ, ਖਡੂਰ ਸਾਹਿਬ ਐਮਪੀ ਜਿਹੜਾ ਹਲਕਾ ਉਸ ਦੀ ਡਿਵੈਲਪਮੈਂਟ ਹੋਵੇ, ਭਾਈ Amritpal Singh ਪ੍ਰਚਾਰ ਕਰਨ। ਜੇ ਅਰਵਿੰਦ ਕੇਜਰੀਵਾਲ ਆ ਕੇ ਕਰ ਸਕਦੇ ਹੈ, ਜੇ ਜਿਹੜੇ ਇੰਜੀਨੀਅਰ ਰਾਸ਼ਿਦ ਨੇ ਜੇ ਉਹ ਪਾਰਲੀਮੈਂਟ ਵਿੱਚ ਬੋਲ ਸਕਦੇ ਹੈ, ਤਾਂ ਭਾਈ Amritpal Singh ਕਿਉਂ ਨਹੀਂ ਜੀ?
ਇੱਥੇ ਵੀ ਅੜਿੱਕਾ ਜੇ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਪੰਜਾਬ ਦਾ ਮੁੱਖ ਮੰਤਰੀ ਹੋਈ ਹੈ, ਇਸ ਤੋਂ ਇਲਾਵਾ ਹੋਰ ਕੋਈ ਵੱਡਾ ਅੜਿੱਕਾ ਨਹੀਂ ਹੈ?
ਦੇਖੋ, ਅੜਿੱਕਾ ਦਾ ਸਾਰੇ ਸੈਂਟਰ ਸਰਕਾਰ ਕਿਹੜਾ ਚਾਹੁੰਦੀ ਹੈ ਜੀ ਉਹ ਬਾਹਰ ਆਉਣ। ਹੈਂ ਜੀ, ਤੁਸੀਂ ਦੇਖੋ ਉਹਨਾਂ ਦਾ ਸਹੁੰ ਚੁੱਕ ਸਮਾਗਮ ਕਰਾਇਆ, ਸਪੀਕਰ ਸਾਹਿਬ ਨੇ ਇੱਕ ਫੋਟੋ ਵੀ ਨਹੀਂ ਬਾਹਰ ਆਉਣ ਦਿੱਤੀ ਭਾਈ Amritpal Singh ਦੀ। ਹਾਲੇ ਤੱਕ ਉਹ ਵੀਡੀਓ ਨਹੀਂ ਨਸ਼ਰ ਹੋਈ ਜਿੱਥੇ ਭਾਈ Amritpal Singh ਨੇ ਸਹੁੰ ਚੁੱਕੀ ਸੀ ਸਪੀਕਰ ਸਾਹਿਬ ਦੇ ਕੋਲ ਜੋ ਐਮਪੀ ਬਣਨ ਦੀ। ਤਾਂ ਦੇਖੋ, ਮੈਂ ਤਾਂ ਕਹੂੰਗਾ ਸਦੀਆਂ ਤੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਰਿਹਾ ਤੇ ਇਸ ਸਮੇਂ ਵੀ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੈ। ਪਰ ਹੁਣ ਦੇਖੋ ਜੀ ਭਾਜੀ, ਆਪਾਂ ਹੁਣ ਘਰ ਤਾਂ ਨਹੀਂ ਬੈਠ ਸਕਦੇ ਹੱਥ ਤੇ ਹੱਥ ਧਰ ਕੇ, ਕਦੇ ਮੱਥਾ ਕੰਧ ਨਾਲ ਕਦੇ ਸਰਹੰਦ ਨਾਲ। ਆਪਣੀ ਤਾਂ ਕੌਮ ਦਾ ਫਰਜ਼ ਹੀ ਹੈ ਜੂਝਦੇ ਰਹਿਣਾ ਆਪਦੇ ਹੱਕਾਂ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਤੇ ਜਿਹੜਾ ਆਪਦਾ ਪੰਥ ਤੇ ਪੰਜਾਬ ਦੀ ਜਿਹੜੀ ਪੈਰਵੀ ਕਰਨੀ, ਇਹ ਤਾਂ ਆਪਣਾ ਫਰਜ਼ ਹੈ ਤੇ ਉਹ ਕਰਦੇ ਰਵਾਂਗੇ ਜੀ।
ਪਰ ਇੱਥੇ ਇੱਕ ਸਵਾਲ ਉੱਠਦਾ, ਜਿਵੇਂ ਤੁਸੀਂ ਜਿਹੜਾ ਨਵਾਂ ਅਕਾਲੀ ਦਲ ਆ ਉਹਦੇ ਨਾਲ ਸਹਿਮਤ ਸਮਝੌਤੇ ਦੀ ਗੱਲ ਤੁਹਾਡੀ ਚੱਲ ਰਹੀ ਹੈ, ਕਿਵੇਂ ਨੇਪਰੇ ਚੜ੍ਹਦੀ ਉਹ ਆਉਣ ਵਾਲਾ ਪ੍ਰੋਸੈਸ ਆ। ਉਹਨਾਂ ਦੇ ਕਹਿੰਦੇ ਬੀਜੇਪੀ ਨਾਲ ਬੜੀ ਚੰਗੀ ਹੈ, ਬੀਜੇਪੀ ਅੰਮ੍ਰਿਤਪਾਲ ਦਾ ਅੜਿੱਕਾ, ਫਿਰ ਇਹ ਅੜਿੱਕਾ ਬਣ ਕਿੱਥੇ ਰਿਹਾ ਹੈ? ਮਤਲਬ ਤੁਹਾਡੀ ਤਾਂ ਉਹਨਾਂ ਨਾਲ ਪਾਰਟੀ ਦੇ ਤੌਰ ਤੇ ਬੜੀ ਤਗੜੀ ਸਾਂਝ ਪੈਣ ਵਾਲੀ ਹੈ ਤੇ ਉਹ ਅੰਮ੍ਰਿਤਪਾਲ ਨੂੰ ਰੋਕੀ ਬੈਠੇ ਜੇਲ੍ਹ ਦੇ ਵਿੱਚ, ਫਿਰ ਇਹ ਕਿੱਦਾਂ ਦਾ ਜਾਊਗਾ ਮੈਸੇਜ?
ਨਹੀਂ ਦੇਖੋ ਜੀ, ਕੋਈ ਸਮਝੌਤਾ ਵਗੈਰਾ ਤਾਂ ਕੋਈ ਇਹੋ ਜਿਹੀ ਗੱਲ ਹੈ ਨਹੀਂ ਗੀ। ਪੰਥਕ ਏਕਤਾ ਦਾ ਏਜੰਡਾ ਜ਼ਰੂਰ ਹੈ ਜੀ। ਜਿਹੜੀ ਪੰਜ ਮੈਂਬਰੀ ਕਮੇਟੀ ਹੈ ਜੀ, ਪਹਿਲਾਂ ਪੰਜ ਮੈਂਬਰੀ ਕਮੇਟੀ ਹੁੰਦੀ ਸੀ, ਹੁਣ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਦਾ ਪਾਰਟੀ ਤਿਆਰ ਹੋ ਚੁੱਕੀ ਹੈ। ਤਾਂ ਦੇਖੋ, ਪੰਥਕ ਏਕਤਾ ਦਾ ਏਜੰਡਾ ਤਾਂ ਹਮੇਸ਼ਾ ਹੁੰਦਾ ਹੀ ਹੈ ਨਾ ਜੀ। ਤਾਂ ਦੇਖੋ ਭਾਈ ਸਾਹਿਬ, ਗੱਲ ਇਦਾਂ ਹੈ ਵੀ ਹਰੇਕ ਜਿਹੜਾ ਮੁਸ਼ਕਿਲ ਤੋਂ ਮੁਸ਼ਕਿਲ ਜਿਹੜੀ ਚੀਜ਼ ਹੁੰਦੀ ਹੈ, ਉਸ ਦਾ ਹੱਲ ਟੇਬਲ ਟਾਕ ਤੇ ਵੀ ਹੁੰਦਾ ਹੈ। ਬਾਈ ਦੀਪ ਸਿੱਧੂ ਨੇ ਕਿਹਾ ਸੀ, ਟੇਬਲ ਟਾਕ ਤੇ ਬਹਿ ਕੇ ਹਰੇਕ ਚੀਜ਼ ਦੀ ਗੱਲ ਹੁੰਦੀ ਹੈ ਜੀ। ਤੇ ਜਿਹੜੀ ਬਾਤਚੀਤ ਹੈ, ਗੱਲਬਾਤ ਹੈ, ਚੱਲਦੀ ਰਹਿਣੀ ਚਾਹੀਦੀ ਹੈ। ਪੰਥਕ ਏਜੰਡਾ ਸਾਡਾ ਜਿਹੜਾ ਹੈਗਾ ਪਾਰਟੀ ਦਾ ਮੇਨ ਏਮ ਹੈ। ਤੇ ਕੋਈ ਵੀ ਧਿਰਾਂ ਹੋਣ ਜੀ, ਚਾਹੇ ਜਿਹੜੀ ਆ ਗਿਆਨੀ ਜੀ ਵਾਲੀ ਨਵੀਂ ਧਿਰ ਹੈ ਜੀ, ਜਾਂ ਕੋਈ ਹੋਰ ਧਿਰ ਹੋਵੇ।
ਕੋਈ ਵੀ ਧਿਰ, ਚਾਹੇ ਸੁਖਬੀਰ ਸਿੰਘ ਬਾਦਲ ਵਾਲੀ ਧਿਰ?
ਨਹੀਂ ਦੇਖੋ, ਉਹ ਤਾਂ ਮੈਂ ਤਾਂ ਕਹੂੰਗਾ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਤਾਂ ਦੇਖੋ ਜੀਭ ਤੇ ਸਾਇਨਾਈਡ ਰੱਖਣ ਦੇ ਬਰਾਬਰ ਹੈ ਜੀ। ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀ ਨੇ ਜੀ, ਦੋਖੀ ਨੇ ਗੁਰੂ ਘਰ ਦੇ, ਉਹਨਾਂ ਨਾਲ ਤਾਂ ਕਾਹਦਾ ਸਮਝੌਤਾ? ਉਹਦਾ ਜੀਭ ਤੇ ਸਾਇਨਾਈਡ ਰੱਖ ਕੇ ਜਿਵੇਂ ਬੰਦਾ ਬਚਦਾ ਨਹੀਂ, ਤੇ ਜਿਨ੍ਹਾਂ ਨੇ ਵੀ ਉਹਨਾਂ ਨਾਲ ਸਮਝੌਤਾ ਕਰ ਲਿਆ, ਉਹਨਾਂ ਦੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਪਿੱਟੀਆਂ ਜਾਣਗੀਆਂ। ਤਾਂ ਦੇਖੋ, ਉਹ ਤਾਂ ਕਦੇ ਹੋ ਨਹੀਂ ਸਕਦਾ ਨਾ ਜੀ। ਹੋਰ ਦੇਖੋ, ਜਿਹੜੀਆਂ ਕੋਈ ਧਿਰਾਂ ਨੇ ਜਿਨ੍ਹਾਂ ਦੇ ਕੋਈ ਕੌਮ ਦਾ ਕੋਈ ਇਹੋ ਜਿਹਾ ਧੋਖੇ ਵਾਲਾ, ਕੌਮ ਦੇ ਨਾਲ ਧੱਕੇਸ਼ਾਹੀ ਵਾਲਾ ਕੋਈ ਦੋਸ਼ ਨਹੀਂ, ਜਿਹੜੀਆਂ ਕੌਮ ਲਈ ਜੂਝਣਾ ਚਾਹੁੰਦੀਆਂ ਨੇ, ਤਾਂ ਉਹ ਧਿਰਾਂ ਆਲਵੇਜ਼ welcome ਨੇ।
ਅਕਾਲੀ ਦਲ, ਇਹਨਾਂ ਸਾਰਿਆਂ ਨਾਲ ਕਰ ਸਕਦੇ ਹੋ?
ਆ ਦੇਖੋ, ਜਿਹੜਾ ਵੀ ਬੰਦਾ ਕੋਈ ਦੇਖੋ ਪੰਥ ਤੇ ਕੌਮ ਦੇ ਏਕੇ ਦੇ ਲਈ ਆਪਦੀ ਹਉਮੈ ਨੂੰ ਤਿਆਗ ਕੇ ਤੇ ਜੋ ਇੱਕ ਏਜੰਡਾ ਤੇ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ, ਸਾਰੇ welcome ਨੇ ਜੀ। ਕੋਈ ਮਰਜ਼ੀ ਆ ਕੇ ਗੱਲਬਾਤ ਕਰ ਲੈਣ। ਜੋ ਭਾਈ Amritpal Singh ਦੇ ਘਰ ਦੇ ਬੂਹੇ ਹਰੇਕ ਲਈ ਖੁੱਲੇ ਹੁੰਦੇ ਨੇ, ਜਿਹੜਾ ਮਰਜ਼ੀ ਜਾ ਕੇ ਉੱਥੇ ਗੱਲਬਾਤ ਕਰੇ ਜੀ। ਹਾਂਜੀ।
ਆਉਣ ਵਾਲਾ ਪ੍ਰੋਸੈਸ ਫਿਰ ਕੀ ਹੋਊਗਾ? ਜੇ ਮੰਨ ਲਓ ਵੀ ਉਹਨਾਂ ਨੂੰ ਨਹੀਂ ਛੱਡਦੇ ਕੀ ਫਿਰ 27 ਦੇ ਵਿੱਚ ਪੰਜਾਬ ਦੇ ਵਿੱਚ ਵੱਡਾ ਇਲੈਕਸ਼ਨ ਲੜਿਆ ਜਾਊਗਾ, ਫਿਰ ਮੁੱਖ ਮੰਤਰੀ ਦੀ ਤਿਆਰੀ ਹੋਊਗੀ? ਜੇ ਛੱਡ ਦਿੰਦੇ ਨੇ ਤੇ ਫਿਰ ਕਿੱਦਾਂ ਦਾ ਹੋਊਗਾ?
ਦੇਖੋ ਜੀ, ਅਸੀਂ ਤਾਂ 2024 ਐਮਪੀ ਚੋਣਾਂ ਤੋਂ ਹੀ ਕਹਿ ਰਹੇ ਹਾਂ ਵੀ ਭਾਈ Amritpal Singh ਪੰਜਾਬ ਦੇ ਮੁੱਖ ਮੰਤਰੀ ਹੋਣਗੇ, ਪਰ ਆਫੀਸ਼ੀਅਲੀ ਪਾਰਟੀ ਨੇ ਅੱਜ ਉਹ ਵਿਸਾਖੀ ਕਾਨਫਰੰਸ ਸੀ 2025 ਵਾਲੀ, ਉਦੋਂ ਮਤਾ ਪਾਸ ਕੀਤਾ ਸੀ ਵੀ ਸਾਡੇ ਸੀਐਮ ਫੇਸ ਭਾਈ Amritpal Singh ਨੇ। ਤਾਂ ਉਸੇ ਚੀਜ਼ ਤੇ ਕਰ ਰਹੇ ਹਾਂ ਜੀ। ਤੇ ਹੋਰ ਵੀ ਦੇਖੋ, ਜਿਹੜੀਆਂ ਸੂਝਵਾਨ ਧਿਰਾਂ ਨੇ, ਉਹਨਾਂ ਨੂੰ ਪਤਾ ਹੀ ਹੈ ਜੀ ਵੀ ਜੋ ਇਸ ਸਮੇਂ ਭਾਈ Amritpal Singh ਦੇ ਵਿੱਚ ਪੰਜਾਬ 'ਚ ਕੈਪੇਬਿਲਿਟੀ ਹੈਗੀ ਹੈ, ਉਹ ਹੋਰ ਕਿਸੇ 'ਚ, ਜਿੰਨੇ ਉਹ ਹਾਜ਼ਰ ਜਵਾਬੀ ਨੇ, ਜਿੰਨੇ ਉਹ ਇੰਟੈਲੀਜੈਂਟ ਨੇ, ਇੰਟੈਲੈਕਚੁਅਲ ਨੇ, ਪੰਜਾਬ ਨੂੰ ਸਮਝਦੇ ਨੇ। ਕਿਉਂਕਿ ਦੇਖੋ, ਇੰਨੇ ਜ਼ਿਆਦਾ ਲੀਡਰ ਪੰਜਾਬ 'ਚ ਹੋਏ ਨੇ, ਪਰ ਕਿਸੇ ਨੇ ਹਲੇ ਤੱਕ 21ਵੀਂ ਸਦੀ ਵਿੱਚ ਪੰਜਾਬ ਦੀ ਨਬਜ਼ ਨਹੀਂ ਫੜੀ। ਜੇ ਕਿਸੇ ਨੇ ਆ ਕੇ ਫੜੀ ਤਾਂ ਉਹ ਭਾਈ Amritpal Singh ਨੇ ਦੁਬਈ ਤੋਂ ਆ ਕੇ ਜੋ ਪੰਜਾਬ ਦੀ ਨਬਜ਼ ਫੜੀ, ਉਹ ਸੀ ਖਾਲਸਾ ਵਹੀਰ ਚਲਾਉਣੀ, ਨਸ਼ੇ ਮੁਕਤੀ ਦੇ ਕਾਰਜ ਕਰਨੇ। ਤਾਂ ਦੇਖੋ, ਇਹ ਜੇ ਕੋਈ ਰੌਸ਼ਨ ਦਿਮਾਗ ਹੋਊਗਾ, ਕੋਈ ਦਿਮਾਗੀ ਤੌਰ ਤੇ ਕੋਈ ਤੁਰਤ ਫੁਰਤ ਬੰਦਾ ਹੋਊਗਾ, ਉਹੀ ਇਹ ਚੀਜ਼ ਕਰ ਸਕਦਾ ਜੀ। ਤਾਂ ਮੇਰੇ ਹਿਸਾਬ ਦੇ ਨਾਲ ਜੇ ਪੰਜਾਬ ਨੂੰ ਆਪਾਂ ਬਚਾਉਣਾ ਹੈ, ਪੰਜਾਬ ਦੀ ਬਿਹਤਰੀ ਆਪਾਂ ਚਾਹੁੰਦੇ ਆ, ਤਾਂ ਭਾਈ Amritpal Singh ਨੂੰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਪੈਣਾ ਜੀ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਮਨੀ ਚੋਣ ਤਰਨਤਾਰਨ, ਤਰਨਤਾਰਨ ਦੇ ਵਿੱਚ ਜਦੋਂ ਇਲੈਕਸ਼ਨ ਦੀ ਤਿਆਰੀ ਚੱਲ ਰਹੀ ਹੈ ਤੇ ਇੱਕ ਪਾਸੇ ਇਹ ਵੀ ਚਰਚਾ ਚੱਲ ਰਹੀ ਹੈ ਕਿ Amritpal Singh ਪ੍ਰਚਾਰ ਕਰਨ ਦੇ ਲਈ ਇੱਥੇ ਪਹੁੰਚ ਸਕਦਾ ਹੈ। ਕਿੰਨਾ ਟਾਈਮ ਆਊਗਾ, ਕਿਸ ਤਰ੍ਹਾਂ ਲੋਕਾਂ ਨੂੰ ਵਿਚਰਨਗੇ, ਕੀ ਪ੍ਰੋਟੋਕਾਲ ਹੋਊਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਥੇ ਚਰਚਾ ਹੈ ਕਿ ਉਹਨਾਂ ਨੂੰ ਜਿਹੜਾ ਹੈ ਕੁਝ ਦਿਨਾਂ ਦੇ ਲਈ ਪ੍ਰਚਾਰ ਦੇ ਲਈ ਲਿਆਂਦਾ ਜਾ ਸਕਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।